ਪੀ ਲਈ ਭੈਣ ਜੀ ਚਾਹ?
ਚਾਹ ਪੀਣੀ ਸੀਗੀ। ਤੁਹਾਡੇ ਵਾਲੀ ਜਮਾ ਹੱਦ ਹੀ ਹੋਈ ਪਈ ਆ। ਕਿਹੜੇ ਵੇਲੇ ਦੇ ਤੁਸੀਂ ਉਧਰ ਕਮਰੇ 'ਚ ਬੈਠੇ ਹੋ, ਤੁਸੀਂ ਪੜਤਾਲ ਹੀ ਨਹੀਂ ਲੈਤੀ ਮੈਂ ਕਿਹੜੇ ਵੇਲੇ ਦੀ ਆਈ ਬੈਠੀ ਆ।
ਓਹੋ ਭੈਣ ਜੀ, ਕੋਈ ਨਹੀਂ, ਆਪਦੀ ਦੇ ਘਰੇ ਆਏ ਹੋ, ਐਂ ਕਿਹੜਾ ਤੁਸੀਂ ਦਾਈ ਦੇ ਹੱਥ ਲਾਉਣ ਆਏ ਹੋ। ਮੈਂ ਕਿਹਾ ਹਜੇ ਭੈਣ ਜੀ ਚਾਹ ਪਾਣੀ ਪੀਂਦੇ ਨੇ। ਇੱਕ ਨਾ ਕੀ ਦੱਸਾਂ ਭੈਣ ਜੀ ਦਾ ਪਿਓ ਨਹੀਂ ਘਰੇ ਹੈਗਾ, ਮੈਨੂੰ ਕੱਲੀ ਨੂੰ ਐਂ ਜੇ ਲੱਗਦਾ ਹੁੰਦਾ ਵੀ ਮੈਂ ਕੀ ਗੱਲ ਕਰੂੰ ਹਨਾ। ਨਾਲ ਤੁਹਾਡੇ ਵੀ ਨਹੀਂ ਇਹਦਾ ਡੈਡੀ ਆਇਆ ਸੁੱਖ ਦਾ। ਇੱਕ ਨਾ ਭੈਣ ਜੀ ਕੀ ਦੱਸਾਂ, ਮੇਰਾ ਤਾਂ ਚਿੱਤ ਬਲਾਈਆਂ ਔਖਾ ਹੋਇਆ ਪਿਆ। ਮੇਰੇ ਭਾਈ ਦੇ ਕੀੜਾ ਛੂ ਗਿਆ, ਕੀੜਾ ਛੂ ਗਿਆ, ਉਹ ਪਿਆ ਵਿਚਾਰਾ ਮੰਜੇ 'ਚ। ਦੋ ਦਿਨ ਗਈ ਸੀ ਪਤਾ ਲੈਣ, ਇਹਨਾਂ ਨੇ ਮੈਨੂੰ ਖੜਨ ਨਹੀਂ ਦਿੱਤਾ ਉੱਥੇ। ਮੈਨੂੰ ਤਾਂ ਕੁਛ ਨਹੀਂ ਚੰਗਾ ਲੱਗਦਾ, ਜਮਾਂ ਚਿੱਤ ਹੀ ਨਹੀਂ ਟਿਕਾਣੇ ਮੇਰਾ।
ਨਾ ਤੇਰਾ ਚਿੱਤ ਤਾਂ ਨਹੀਂ ਟਿਕਾਣੇ ਭੈਣ ਜੀ, ਪਰ ਮੇਰੀ ਧੀ ਬਾਰੇ ਤਾਂ ਸੋਚਣਾ ਸੀ ਭੋਰਾ। ਤੁਸੀਂ ਤਾਂ ਮੇਰੀ ਧੀ ਦਾ ਹਾਲ ਕੀ ਕਰ ਰੱਖਿਆ ਹੈਗਾ, ਰੋ ਰੋ ਕਮਲੀ ਹੋ ਗਈ।
ਭੈਣ ਜੀ, ਇਹਨੂੰ ਕਾਹਦੀ ਘਾਟ ਆ ਘਰੇ ਸੁੱਖ ਨਾਲ, ਸਾਰੇ ਘਰ ਦੀ ਇਹ ਮਾਲਕਣੀ ਆ। ਮੈਂ ਤਾਂ ਇਹਨੂੰ ਕਦੇ ਊਈਂ ਨੀ ਕੁਛ ਕਿਹਾ। ਚੱਲ ਜੇ ਭਾਈ ਬੋਲਿਆ ਵੀ ਜਾਂਦਾ, ਉਹੀ ਗੱਲ ਕਹਿੰਦੇ ਸੱਸ ਨੂੰਹ ਲੜੀਆਂ ਤੇ ਇੱਕੇ ਚੁੱਲ੍ਹੇ ਚੜੀਆਂ, ਸਾਡਾ ਕੀ ਵੰਡਿਆ। ਜੇ ਘਰ 'ਚ ਦੋ ਭਾਂਡੇ ਹੋਣਗੇ ਭਾਈ ਖੜਕਣਗੇ ਵੀ।
ਨਾ ਭੈਣ ਜੀ, ਘਾਟ ਭਾਵੇਂ ਮੇਰੀ ਧੀ ਨੂੰ ਕਾਸੇ ਦੀ ਨਹੀਂ, ਨਾਲੇ ਮੇਰੇ ਘਰੇ ਕਾਹਦੀ ਘਾਟ ਸੀਗੀ ਮੇਰੀ ਧੀ ਨੂੰ? ਤੁਸੀਂ ਤਾਂ ਮੇਰੀ ਧੀ ਰੋਲ ਕੇ ਰੱਖਤੀ, ਹਜੇ ਘਾਟ ਦੱਸਦੀ ਐ ਤੂੰ।
ਨਾ ਭੈਣ ਜੀ, ਆਹ ਤਾਂ ਗੱਲ ਤੁਸੀਂ ਝੂਠ ਕਹਿੰਦੇ ਹੋ। ਕਾਹਦੇ ਨਾਲ ਰੋਲਤੀ ਤੁਹਾਡੀ ਧੀ? ਨਾਲੇ ਸਾਡਾ ਸੱਸ ਨੂੰਹ ਦਾ ਤਾਂ ਕੁਛ ਨਹੀਂ ਵੰਡਿਆ, ਇਹਨਾਂ ਦੀ ਆਪਸ ਵਿੱਚ ਹੀ ਨਹੀਂ ਬਣਦੀ। ਕੀ ਕਰੀਏ ਹੁਣ ਭਾਈ, ਇੱਕੋ ਜਿਹੇ ਨੇ ਦੋਨੇ, ਕੁੱਕੜਾਂ ਵਾਂਗੂ ਲੜੀ ਜਾਂਦੇ ਨੇ। ਮੈਂ ਤਾਂ ਨਾ ਉਹਨੂੰ ਕੁਛ ਕਹਿ ਸਕਦੀ ਹਾਂ ਨਾ ਉਹਨੂੰ, ਵਿੱਚ ਵਿਚਾਲੇ ਸਮਝਾ ਮੇਰੇ ਤਾਂ ਜਾਨ ਕੜਿੱਕੀ 'ਚ ਹੈ।
ਮੈਂ ਤਾਂ ਮੇਰੀ ਧੀ ਨੂੰ ਲੈ ਕੇ ਜਾਊਂਗੀ ਹੁਣ, ਮੈਂ ਨਹੀਂ ਇੱਥੇ ਛੱਡ ਕੇ ਜਾਂਦੀ।
ਨਾ ਨਾ ਭੈਣ ਜੀ, ਧੀਆਂ ਕਿਤੇ ਬਾਹਰ 'ਚ ਬਿਠਾਈਆਂ ਜਾਂਦੀਆਂ, ਐ ਨਾ ਤੁਸੀਂ ਗੱਲ ਕਰੋ। ਹੁਣ ਤੁਸੀਂ ਆਪ ਹੀ ਦੇਖ ਲਓ, ਨਾ ਤਾਂ ਲਾਡੀ ਦਾ ਪਿਓ ਘਰੇ ਆ, ਨਾ ਭਾਈ ਤੇਰੇ ਨਾਲ ਕੋਈ ਬੰਦਾ ਆ। ਭਲਾ ਇਹ ਕੋਈ ਬੁੜੀਆਂ ਦੀਆਂ ਗੱਲਾਂ ਹੁੰਦੀਆਂ ਨੇ? ਬੁੜੀਆਂ ਫੈਸਲੇ ਕਰਦੀਆਂ ਹੁੰਦੀਆਂ, ਤੁਸੀਂ ਆਪ ਹੀ ਸੋਚੋ।
ਜਦੋਂ ਧੀ ਔਖੀ ਹੋਵੇ ਨਾ ਇੱਕ ਮਾਂ ਦੀ, ਤਾਂ ਉਦੋਂ ਬੁੜੀਆਂ ਹੀ ਫੈਸਲੇ ਕਰਦੀਆਂ ਹੁੰਦੀਆਂ।
ਭੈਣ ਜੀ, ਮੈਂ ਤਾਂ ਹਲੇ ਵੀ ਤੁਹਾਨੂੰ ਕਹਿਣੀ ਆ, ਸੋਚ ਲਓ, ਇਹਦੇ ਪਿਓ ਦੀ ਤੇ ਸੁੱਖ ਦੇ ਪਿਓ ਦੀ ਗੂੜੀ ਦੋਸਤੀ ਆ ਗਈ। ਆਪਣੀਆਂ ਬੁੜੀਆਂ ਪਿੱਛੇ ਉਹਨਾਂ ਦੀ ਦੋਸਤੀ 'ਚ ਫਰਕ ਪੈ ਜੂ। ਜੇ ਉਹਨਾਂ ਦੀ ਦੋਸਤੀ 'ਚ ਫਰਕ ਪੈ ਗਿਆ, ਭਲਾ ਲੋਕ ਕੀ ਕਹਿਣਗੇ? ਆਪਣਾ ਰਿਸ਼ਤਾ ਹੀ ਦੋਸਤੀ ਕਰਕੇ ਹੋਇਆ ਸੀ।
ਨਾ ਤੇਰੇ ਕਹਿਣ ਦਾ ਮਤਲਬ ਕੀ ਆ ਵੀ ਆ ਦੋਸਤੀ ਕਰਕੇ ਹੁਣ ਮੈਂ ਆਪਦੀ ਧੀ ਨੂੰ ਮਰਵਾ ਦਾਂ?
ਹਾਏ ਹਾਏ ਭੈਣ ਜੀ, ਮੈਂ ਮਰ ਜਾ, ਭਲਾ ਅਸੀਂ ਕਿਉਂ ਮਾਰਾਂਗੇ? ਮੇਰੀ ਨੂੰਹ ਆ ਸੁੱਖ ਨਾਲ, ਜੇ ਮਾਰਨੀ ਹੁੰਦੀ ਭਾਈ ਉਦੋਂ ਦੀ ਮਾਰ ਦਿੰਦੇ, ਇੰਨਾ ਚਿਰ ਨਹੀਂ ਸੀ ਰਹਿੰਦੀ ਫਿਰ ਤੇਰੀ ਧੀ।
ਇੰਨੇ ਫੋਨ ਕਿੰਨੇ ਕਰਤੇ, ਉਹ ਤਾਂ ਮੈਂ ਆਪ ਹੀ ਚੁੱਪ ਰਹੀ ਵੀ ਚੱਲ ਕੋਈ ਨਾ ਵਗ ਜਾਂਗੇ, ਸਾਨੂੰ ਕੰਮ ਧੰਦਾ ਹੋ ਗਿਆ। ਹੁਣ ਪਤਾ ਲੱਗਿਆ ਵੀ ਇਹ ਤਾਂ ਸੁੱਖ ਨੇ ਐ ਕਹਿਤਾ ਵੀ ਮੈਂ ਤਾਂ ਕੁਛ ਖਾ ਕੇ ਮਰ ਜੂੰਗੀ ਜੇ ਅੱਜ ਹੀ ਨਾ ਆਈ, ਤਾਂ ਆਉਣਾ ਪਿਆ ਮੈਨੂੰ। ਜੇ ਮੈਂ ਨਾ ਆਉਂਦੀ, ਜੇ ਮੇਰੀ ਧੀ ਕੁਛ ਖਾ ਕੇ ਮਰ ਜਾਂਦੀ, ਤਾਂ ਤੁਸੀਂ ਤਾਂ ਨਹੀਂ ਬਚਦੇ ਸੀਗੇ।
ਸੁੱਖ ਪੁੱਤ, ਤੂੰ ਕਾਹਨੂੰ ਫੋਨ ਕਰਦੀ ਹੁੰਨੀ ਆ? ਤੇਰੀ ਮਾਂ ਨੂੰ ਨਾਲ ਤਾਂ ਤੂੰ ਐਵੇਂ ਚਿੰਤਾ ਚ ਪਾ ਦਿੰਨੀ ਆ। ਮਾਂ ਪਿਓ ਫਿਰ ਫਿਕਰ ਕਰਦਾਗਾ। ਤੈਨੂੰ ਪੁੱਤ ਕਾਹਦੀ ਘਾਟ ਆ? ਆ ਲਾਡੀ ਆ ਮਾੜਾ ਮੋਟਾ, ਕੋਈ ਨਹੀਂ, ਉਹਨੂੰ ਮੈਂ ਵੀ ਸਮਝਾਉਂਗੀ। ਐਵੇਂ ਨੀ ਪੁੱਤ ਚਿੱਤ ਖਰਾਬ ਕਰੀਦਾ ਹੁੰਦਾ, ਐਵੇਂ ਰੋਈ ਜਾਂਦੀ ਆ ਤੂੰ।
ਨਾ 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 ਭੈਣ ਜੀ, ਸਮਝਣ ਸਮਝਾਉਣ ਵਾਲੀਆਂ ਗੱਲਾਂ ਹੁਣ ਗਈਆਂ, ਹੁਣ ਤਾਂ ਸਿਰ ਉੱਤੋਂ ਦੀ ਪਾਣੀ ਲੰਘ ਗਿਆ, ਹੁਣ ਤਾਂ ਕੋਰਟ 'ਚ ਜਾ ਕੇ ਫੈਸਲਾ ਹੋਊਗਾ। ਨਾਲੇ ਮੈਂ ਮੇਰੀ ਧੀ ਨੂੰ ਤਲਾਕ ਦਵਾ ਕੇ ਰਹੂੰਗੀ, ਹੁਣ ਇੱਥੇ ਵਸਣ ਨਹੀਂ ਦਿੰਦੀ। ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਕਿਸੇ ਦੀ ਧੀ ਨੂੰ ਤੰਗ ਕਰੀਦਾ।
ਕੋਰਟ 'ਚ ਫੈਸਲਾ? ਤੁਸੀਂ ਤਾਂ ਭੈਣ ਜੀ ਜਮੀ ਰਿਸ਼ਤੇਦਾਰੀ ਤੋੜਨ ਵਾਲੀਆਂ ਗੱਲਾਂ ਕਰੀ ਜਾਂਦੇ ਹੋ। ਬੰਦਿਆਂ ਤੋਂ ਬਿਨਾਂ ਇਹੋ ਜਿਹੇ ਫੈਸਲੇ ਨਹੀਂ ਹੁੰਦੇ। ਨਾਲੇ ਭੈਣ ਜੀ, ਇਹ ਤਾਂ ਸੌ ਵਾਰੀ ਲੜਾਈਆਂ ਝਗੜੇ ਹੁੰਦੇ ਹੀ ਰਹਿੰਦੇ ਨੇ। ਆਪਦਾ ਘਰ ਤਾਂ ਆਪਦਾ ਹੀ ਹੁੰਦਾ, ਸੁੱਖ ਦਾ ਹੀ ਘਰ ਹੈ ਭਾਈ। ਅਸੀਂ ਕੀ ਹਿੱਕ ਤੇ ਧਰ ਕੇ ਲਿਆਣਾ ਕੁਛ? ਇਹ ਇਸੇ ਦਾ ਹੀ ਆ ਸਾਰਾ ਕੁਛ, ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦ। ਦੱਸ ਕਦੇ ਕੋਈ ਲੈ ਕੇ ਗਿਆ ਨਾਲ? ਜਵਾਕਾਂ ਦਾ ਹੀ ਹੁੰਦਾ ਸਾਰਾ ਕੁਛ।
ਕੋਠੀਆਂ ਕਾਰਾਂ, ਨਾਲੇ ਅਸੀਂ ਕਿਹੜੀ ਚੀਜ਼ ਦੀ ਘਾਟ ਛੱਡੀ ਸੀਗੀ? ਜਿਹੜੀ ਚੀਜ਼ ਮੰਗੀ ਉਹੀ ਦਿੱਤੀ। ਫੈਕਟਰੀਆਂ ਮੰਗੀਆਂ, ਫੈਕਟਰੀਆਂ ਨਾ ਕਰਾਤੀਆਂ, ਜ਼ਮੀਨ ਜਾਇਦਾਦ ਸਭ ਕੁਝ ਤੁਹਾਨੂੰ ਦਿੱਤਾ। ਘਾਟ ਕਿਹੜੀ ਚੀਜ਼ ਦੀ ਸੀ ਜਿਹੜਾ ਮੇਰੀ ਧੀ ਨੂੰ ਇੰਨਾ ਟਿੰਡੀ ਦੇ ਵਿੱਚ ਤੇ ਚੱਕਿਆ ਤੁਸੀਂ?
ਚੱਲ ਭੈਣ ਜੀ, ਤੁਹਾਡੀ ਮਰਜ਼ੀ ਆ ਭਾਈ, ਤੁਸੀਂ ਤਾਂ ਫਾਣੀ ਨਹੀਂ ਸਿੱਟਦੇ। ਮੈਂ ਤਾਂ ਤੁਹਾਡੀ ਤੜਕੇ ਦੇ ਲੱਗੀਆਂ ਹਾੜੇ ਕੱਢਣ। ਪਹਿਲਾਂ ਤਾਂ ਤੁਸੀਂ ਮੈਨੂੰ ਗੇਟ ਤੇ ਦੇਖ ਲਾ ਕਿੰਨਾ ਪੁੱਠਾ ਸਿੱਧਾ ਬੋਲੇ। ਚੱਲ ਮੈਂ ਆਖਿਆ ਉਹ ਜਾਣੇ, ਪਰ ਭੈਣ ਜੀ ਮੇਰੀ ਗੱਲ ਸੁਣ ਲੈ, ਜੇ ਤੂੰ ਹੁਣ ਸੁੱਖ ਨੂੰ ਲੈ ਗਈ ਤਾਂ ਮੁੜ ਕੇ ਭਾਈ ਇਸ ਘਰ 'ਚ ਫਿਰ ਵੜੇ ਵੀ ਨਾ।
ਬੜੇ ਵੀ ਨਾ ਵੜਨਾ ਕੀ, ਮੈਂ ਵੜਨੀ ਨਹੀਂ ਦਿੰਦੀ ਇੱਥੇ ਆਪਦੀ ਧੀ ਨੂੰ। ਇੱਥੇ ਤਾਂ ਹੁਣ ਕੋਰਟ ਕਚਹਿਰੀਆਂ 'ਚ ਫੈਸਲੇ ਹੋਣਗੇ। ਨਾਲੇ ਇਸ ਨਰਕ 'ਚ ਮੈਂ ਦੋਹਰੀ ਵਾਰ ਆਪਦੀ ਧੀ ਨੂੰ ਨਹੀਂ ਆਉਣ ਦਿੰਦੀ। ਚੱਲ ਕੁੜੀਏ, ਪਾ ਕੱਪੜੇ ਆਪਦੇ ਬੈਗ 'ਚ। ਤੁਹਾਡੇ ਨਾਲ ਤਾਂ ਮੈਂ ਨਰਮਾਈ 'ਚ ਆ ਕੇ ਬਹੁਤ ਗਲਤੀ ਕੀਤੀ। ਅੱਜ ਤਾਂ ਬਹੁਤ ਚੁੱਪ ਰਹਿ ਕੇ ਦੇਖ ਲਿਆ, ਪਰ ਤੁਸੀਂ ਤਾਂ ਜਮੇ ਹੱਦ ਕਰਤੀ। ਆ ਘਰ ਪੱਟਣ ਵਾਲੀਆਂ ਤਾਂ ਗੱਲਾਂ ਤੂੰ ਕਰਦੀ ਹੈਗੀਆਂ। ਜੇ ਤੂੰ ਚਾਹੁੰਦੀ ਨਾ ਤੇ ਆਪਦੇ ਪੁੱਤ ਦਾ ਘਰ ਵਸਾ ਵੀ ਸਕਦੀ ਸੀ, ਤੂੰ ਆਪਦੇ ਪੁੱਤ ਨੂੰ ਸਮਝਾ ਵੀ ਸਕਦੀ ਸੀ, ਪਰ ਨਹੀਂ, ਤੇਰਾ ਤਾਂ ਆਪ ਹੱਥ ਹੈ ਵੀ ਘਰ ਕਿਹੜੇ ਵੇਲੇ ਟੁੱਟ ਜੇ ਮੇਰੇ ਪੁੱਤ ਦਾ। ਤੂੰ ਆਪਦੇ ਪੁੱਤ ਦਾ ਘਰ ਤੋੜਨ ਤੇ ਰਾਜੀ ਐ।
ਭੈਣ ਜੀ, ਘਰ ਪੱਟਣ ਵਾਲੀ ਤਾਂ ਤੁਸੀਂ ਵੀ ਕਸਰ ਨਹੀਂ ਛੱਡੀ। ਆ ਸਾਰਾ ਦਿਨ ਸੁੱਖ ਨੂੰ ਫੋਨ ਤੇ ਸਿਖਾਈ ਜਾਂਦੇ ਹੋ, ਸਿਖਾਈ ਜਾਂਦੇ ਹੋ। ਇਹ ਤੁਹਾਡੀਆਂ ਹੀ ਉਂਗਲਾਂ ਨੇ। ਸੁੱਖ ਨੇ ਕਦੇ ਮੇਰੇ ਮੂਹਰੇ ਜ਼ਬਾਨ ਨਹੀਂ ਸੀ ਚਲਾਈ ਤੇ ਹੁਣ ਜਿਹੜੀ ਸੌ ਸੌ ਕੁਛ ਬੋਲਦੀ ਐ।
ਨਾ ਮੈਂ ਮੇਰੀ ਧੀ ਨੂੰ ਫੋਨ ਕਰਦੀ ਰਹੀ ਆ। ਨਾਲੇ ਕਿਹੜੀ ਮਾਂ ਐ ਜਿਹੜੀ ਐ ਚਾਹੁੰਦੀ ਐ ਵੀ ਉਹਦੀ ਧੀ ਦਾ ਘਰ ਪੱਟਿਆ ਜਾਵੇ? ਆ ਤੂੰ ਤਾਂ ਸਾਬਤ ਕਰਤਾ ਵੀ ਜੇ ਇੱਕ ਵਾਰੀ ਘਰੋਂ ਪੈਰ ਚੱਕ ਲਿਆ ਤੇ ਇੱਥੇ ਆ ਕੇ ਨਾ ਵੜੇ ਸੁੱਖ।
ਹੋਰ ਫਿਰ ਮੈਂ ਕੀ ਕਰਾਂ ਭੈਣ ਜੀ? ਤੁਸੀਂ ਤਾਂ ਇੱਕੋ ਹੀ ਰੱਟ ਲਾ ਰੱਖੀ ਆ, ਮੈਂ ਤਾਂ ਲੈ ਕੇ ਜਾਊਂ, ਮੈਂ ਤਾਂ ਲੈ ਕੇ ਜਾਊਂ। ਗੇਟ ਤੋਂ ਵੜਦੀ ਨਹੀਂ ਕਹਿਤਾ ਸੀ, ਮੈਂ ਤਾਂ ਮੇਰੀ ਧੀ ਨੂੰ ਲੈ ਕੇ ਜਾਊਂ। ਮੈਂ ਭਾਈ ਤੜਕੇ ਦੀ ਹਾੜੇ ਕੱਢੀਆਂ ਨਹੀਂ, ਜੋ ਤੂੰ ਉਸ ਗੱਲ ਤੇ ਨਹੀਂ ਆਉਂਦੀ ਫਿਰ ਭਾਈ ਲੈ ਜਾ, ਹੋਰ ਕੀ ਕਹੀ।
ਮੇਰੀ ਗੱਲ ਸੁਣ, ਮੈਂ ਲੈ ਕੇ ਨਾ ਜਾਵਾਂ ਤਾਂ ਹੋਰ ਕੀ ਕਰਾਂ? ਆ ਤੇਰਾ ਪੁੱਤ ਐ, ਉਹ ਨਹੀਂ ਮੇਰੀ ਧੀ ਨੂੰ ਮੂੰਹੋਂ ਬੁਲਾਉਂਦਾ, ਤੂੰ ਐ, ਤੂੰ ਨਹੀਂ ਚੱਜ ਨਾਲ ਬੋਲਦੀਗੀ ਹੈ। ਸਾਰੀ ਦਿਹਾੜੀ ਉਖੜੀ ਕਬਾੜੀ ਵਾਂਗੂ ਪੈਂਦੇ ਹੋ। ਮੇਰੀ ਧੀ ਇੱਥੇ ਰਹਿ ਕੇ ਵੀ ਕੀ ਕਰੇ? ਕੱਲੀ ਨੂੰ ਛੱਡ ਕੇ ਵਗ ਜਾਂਦੇ ਹੋ। ਜੇ ਮੇਰੀ ਧੀ ਨੇ ਮਗਰੋਂ ਕੁਛ ਕਰ ਲਿਆ ਤਾਂ ਉਹਦਾ ਜ਼ਿੰਮੇਦਾਰ ਕੌਣ ਹੈ? ਤੁਹਾਨੂੰ ਇਹ ਪਤਾ ਵੀ ਤੁਹਾਡੇ ਨਾਲ ਬਣੂ ਕੀ ਜੇ ਉਹਨੇ ਕੁਛ ਕਰ ਲਿਆ ਤਾਂ?
ਭੈਣ ਜੀ, ਆ ਧਮਕੀਆਂ ਤਾਂ ਤੁਸੀਂ ਸਾਨੂੰ ਸ਼ੁਰੂ ਤੋਂ ਹੀ ਦਿੰਦੇ ਹੋ। ਧਮਕੀਆਂ ਨਾਲ ਰਿਸ਼ਤੇਦਾਰੀਆਂ ਨਹੀਂ ਨਿਭਦੀਆਂ ਹੁੰਦੀਆਂ। ਐਂ ਕਿਵੇਂ ਕਰ ਲਿਆ ਕਰਨ ਨੂੰ ਭਾਈ, ਉਹਨੂੰ ਕਾਹਦੀ ਘਾਟ ਹੈਗੀ? ਜੇ ਕੋਈ ਖਾਂਦਾ ਪੀਂਦਾ ਕਰਦਾ ਫਿਰ ਕਰੀ ਜਾਵੇ।
ਅੱਛਾ, ਧਮਕੀਆਂ, ਇਹ ਧਮਕੀਆਂ ਨਹੀਂ ਦਿੰਦੇ ਆ, ਹੁਣ ਪਤਾ ਲੱਗ ਜੂਗਾ ਵੀ ਧਮਕੀਆਂ ਦਿੰਦੇ ਸੀ ਜੇ ਅਸੀਂ ਕਰਨਾ ਹੀ ਚਾਹੁੰਦੇ ਸੀ ਤੁਹਾਡੇ ਨਾਲ ਜਿਹੜਾ ਕੁਝ ਕਰਨਾ, ਪਤਾ ਲੱਗ ਜੂਗਾ। ਇੱਕ ਮਿੰਟ ਨਹੀਂ ਮੇਰੀ ਧੀ ਨੂੰ ਛੱਡ ਕੇ ਜਾਂਦੀ ਇੱਥੇ।
ਪਤਾ ਨਹੀਂ ਮਾਵਾਂ ਧੀਆਂ ਨੂੰ ਕੀ ਹੋਇਆਗਾ, ਕੀ ਇਹਨਾਂ ਨੇ ਇਹੋ ਜਿਹਾ ਖਾ ਰੱਖਿਆ ਗਾ, ਐਂ ਅੱਤ ਚੱਕ ਰੱਖੀ ਆ ਦੋਨਾਂ ਜਣੀਆਂ ਨੇ। ਇਹਦੀ ਮਾਂ ਤਾਂ ਐਤਕੀ ਵਾਹਵਾ ਹੀ ਤਪੀ ਲੱਗਦੀ ਆ। ਪਤਾ ਨਹੀਂ ਜੈ ਖਾਣੇ ਦਾ ਆਪਦਾ ਦਿਲ ਡਰੀ ਜਾਂਦਾ ਹੈ। ਕਿਤੇ ਕੋਈ ਦੋਨਾਂ ਮਾਵਾਂ ਧੀਆਂ ਨੇ ਕਾਰਵਾਈ ਕਰਤੀ ਜਾਂ ਸਾਡੇ ਤੇ ਕੋਈ ਕੇਸ ਪਾਤਾ, ਨਰੜੇ ਜਾਵਾਂਗੇ। ਹੇ ਪਰਮਾਤਮਾ, ਚੰਗਾ ਹੀ ਹੋਵੇ ਸਾਰਾ ਕੁਛ। ਮੈਨੂੰ ਤਾਂ ਡਰ ਲੱਗੀ ਜਾਂਦਾ ਹੈ। ਇਹਦਾ ਪਿਓ ਆਵੇ ਛੇਤੀ ਘਰੇ ਤਾਂ ਕੋਈ ਗੱਲ ਦਾ ਮੂੰਹ ਸਿਰ ਕਰੀਏ।
ਹੈਲੋ, ਹਾਂ ਭੈਣ ਰਾਣੀ, ਕੀ ਹਾਲ ਨੇ? ਉਹ ਭੈਣੇ ਪਤਾ ਗੱਲ ਕੀ ਸੀ, ਤੂੰ ਫੋਨ ਨਹੀਂ ਚੱਕਦੀ, ਮੈਂ ਤੈਨੂੰ ਫੋਨ ਵਾਰ-ਵਾਰ ਇਸ ਕਰਕੇ ਲਾਈ ਜਾਂਦੀ ਸੀ ਵੀ ਮੈਨੂੰ ਨਾ ਕੰਮ ਵਾਲੀ ਦੀ ਲੋੜ ਸੀਗੀ, ਤੂੰ ਮੂਹਰੇ ਫੋਨ ਕੱਟੀ ਜਾਂਦੀ ਆ। ਲੈ ਕੇ ਜਵਾਕ ਕੱਟੀ ਜਾਂਦੇ ਆ। ਤੈਨੂੰ ਇਹ ਵੀ ਪਤਾ ਗਾ ਵੀ ਬਿਨਾਂ ਮਤਲਬ ਤੋਂ ਤਾਂ ਉਹ ਲਾਉਂਦੀ ਨਹੀਂ ਹੈਗੀ, ਮੈਨੂੰ ਵੀ ਨਹੀਂ ਆਦਤ ਜੀ ਹੈਗੀ ਐ ਫੋਨ ਤੇ ਪੀਂਘਾਂ ਪਾ ਕੇ ਬੈਠੀ ਰਵਾਂ ਵੀ ਕੋਈ ਜ਼ਰੂਰੀ ਕੰਮ ਹੋਊਗਾ। ਕੰਨ ਖਿੱਚ ਕੇ ਰੱਖ ਨਾ ਜਵਾਕਾਂ ਦੇ, ਤੂੰ ਫੋਨ ਫੜਾਇਆ ਹੀ ਨਾ ਕਰ, ਟੀਵੀ ਟੂਵੀ ਲਾ ਦਿਆ ਕਰ। ਨੀ ਆਹ ਫੋਨਾਂ ਤੋਂ ਵਿਗੜ ਜਾਂਦੇ ਆ ਜਵਾਕ, ਨਾਲੇ ਨਿਗਾਹ ਘਟਦੀ ਆ, ਉਹ ਵਾਧੂ ਦਾ ਅਸਰ ਜਿਹੜਾ ਨਿਗਾਹ ਤੇ ਪੈਂਦਾ ਗਾ। ਚੱਪਲ ਚੱਕ ਲਿਆ ਕਰ। ਹਾਂ ਮੈਂ ਤਾਂ ਹੀ ਕਹਿੰਦੀ ਸੀਗੀ ਵੀ ਕੰਮ ਵਾਲੀ ਚਾਹੀਦੀ ਹੈਗੀ, ਕਿਉਂਕਿ ਪਤਾ ਗੱਲ ਕੀ ਹੈਗੀ, ਔਖਾ ਹੋ ਜਾਂਦਾ ਕੰਮ ਦਾ। ਤੂੰ ਮੈਨੂੰ ਦੋ ਕੁ ਘੰਟਿਆਂ ਵਾਸਤੇ ਰਖਾ ਦੇ। ਹਾਂ ਭਾਵੇਂ ਅੱਜ ਲੈ ਆਈ, ਭਾਵੇਂ ਕੱਲ੍ਹ ਲੈ ਆਈ, ਜਿਹੜੀ ਤੇਰੇ ਘਰੇ ਕਰਦੀ ਭਾਵੇਂ ਉਹ ਰਖਾ ਦੇ। ਜੇ ਕੋਈ ਹੋਰ ਆ, ਪਹਿਲੀ ਗੱਲ ਤਾਂ ਭਰੋਸੇ ਵਾਲੀ ਹੋਵੇ ਹਨਾ, ਵੀ ਜਾਂ ਜਿਹੜੀ ਤੇਰੇ ਘਰੇ ਕਰਦੀ ਹੈ ਗੱਲ ਉਹਦੇ ਨਾਲ ਕਰ ਲੈ ਗੱਲ ਹਨਾ, ਵੀ ਪਹਿਲਾਂ ਇੱਧਰ ਕਰ ਜਿਆ ਕਰੇ ਫੇਰ ਇੱਧਰ ਕਰ ਜਿਆ ਕਰੇ ਤੇਰੇ ਘਰੇ ਹਨਾ, ਤੇ ਤੂੰ ਤਾਂ ਘਰੇ ਹੁੰਨੀ ਆ। ਹਾਂ ਤੂੰ ਜਿਵੇਂ ਤੈਨੂੰ ਠੀਕ ਲੱਗਿਆ ਉਵੇਂ ਸਹੀ।
ਦੀਦੀ।
ਅਹ, ਹਾਂ ਕੋਈ ਗੱਲ ਨਹੀਂ, ਚੱਲ ਠੀਕ ਹੈ, ਮੈਨੂੰ ਫਿਰ ਦੱਸੀ ਠੀਕ ਹੈ। ਮੈਂ ਕੋਈ ਨਾ ਮੈਨੂੰ ਫੋਨ ਕਰ ਲਈ ਆ ਕੇ, ਕੋਈ ਗੱਲ ਨਹੀਂ, ਓਕੇ ਓਕੇ, ਚੱਲ ਠੀਕ ਹੈ, ਚੰਗਾ। ਕੋਈ ਨਾ ਕੋਈ ਨਾ ਘਰੇ ਹੀ ਹੋਊਂਗੀ।
ਨਾ ਮੈਨੂੰ ਐਂ ਦੱਸੋ, ਕੀ ਲੋੜ ਆ ਕੰਮ ਵਾਲੀ ਲਵਾਉਣ ਦੀ? ਅੱਛਾ, ਮੈਂ ਹੁਣ ਮਤਲਬ ਕੰਮ ਨਹੀਂ ਕਰਿਆ ਕਰਦੀ ਤੁਹਾਡੇ ਨਾਲ ਹੈ? ਹੁਣ ਮੈਂ ਸਵੇਰੇ ਉਹੀ ਵੀਰੇ ਨੇ ਕਹਿ ਤਾ ਸੀਗਾ ਵੀ ਮੈਂ ਸਦਿਆਂ ਉੱਠ ਖੜਿਆ ਕਰੂੰਗੀ, ਪੰਜ ਵਜੇ ਉੱਠ ਖੜਿਆ ਕਰੂੰ, ਸਾਰਾ ਕੰਮ ਕਰਕੇ ਫੇਰ ਹੀ ਜਾਇਆ ਕਰੂੰਗੀ। ਤੈਨੂੰ ਕੀ ਲੋੜ ਆ ਕਿਤੇ ਹੋਰ ਕੰਮ ਵਾਲੀ ਲਵਾਉਣ ਦੀ? ਤੂੰ ਕਿਉਂ ਹੋਰ ਖਰਚਾ ਕਰੀ ਜਾਵੇਂ?
ਹੋ ਗਿਆ, ਤੇਰਾ ਕਿਉਂ ਮੂੰਹ ਉੱਡ ਗਿਆ?
ਫਿਰ ਦੀਦੀ ਮੈਂ ਕਰਦੀ ਤਾਂ ਹੈਗੀ ਆ ਸਾਰਾ ਕੰਮ, ਮੈਂ ਕਰੂੰਗੀ। ਮੈਂ ਹੁਣ ਆਪਦੀ ਜ਼ਿੰਮੇਵਾਰੀਆਂ ਤੋਂ ਤਾਂ ਨਹੀਂ ਭੱਜਦੀ। ਮੈਂ ਸ਼ਾਮ ਨੂੰ ਵੀ ਆ ਕੇ ਕੰਮ ਕਰਿਆ ਕਰੂੰਗੀ ਤੇ ਜ- ਜਾਂਦੀ ਵੀ ਸਾਰਾ ਕੰਮ ਨਿਬੇੜ ਕੇ ਜਾਇਆ ਕਰੂੰਗੀ। ਤੁਹਾਨੂੰ ਨਾ ਕੋਈ ਲੋੜ ਨਹੀਂ ਹੈਗੀ ਕੋਈ ਕੰਮ ਵਾਲੀ ਲਵਾਉਣ ਦੀ।
ਮੈਨੂੰ ਨਾ ਤੇਰਾ ਕੰਮ ਪਸੰਦ ਨਹੀਂ ਹੈਗਾ ਗਾ।
ਕਿਉਂ?
ਹਾਂ, ਮੈਂ ਤਾਂ ਹੋਰ ਕੰਮ ਵਾਲੀ ਰੱਖੂੰਗੀ ਹੁਣ।
ਅਮ,
ਨਾਲੇ ਬਈ ਤੂੰ ਤਾਂ ਲੇਟ ਆਇਆ ਕਰੇਂਗੀ, ਇੱਥੇ ਸਾਰੀ ਦਿਹਾੜੀ ਕੰਮ ਪਿਆ ਰਿਹਾ ਕਰੂ। ਹੁਣ ਮੈਂ ਕਿਹੜਾ ਤੇਰੇ ਸਿਰ ਤੇ ਬੈਠੀ ਰਿਹਾ ਕਰੂੰਗੀ।
ਦੀਦੀ ਸਾਰਾ ਕਰਕੇ ਜਾਇਆ ਕਰੂੰਗੀ ਕੰਮ, ਝਾੜੂ ਪੋਚਾ ਕੱਪੜੇ ਸਾਰੇ ਕੁਝ ਕਰਕੇ ਜਾਇਆ ਕਰੂੰਗੀ ਤੇ ਆ ਕੇ ਵੀ ਰੋਟੀ ਪਾਣੀ ਸਾਰਾ ਕਰਿਆ ਕਰੂੰਗੀ। ਤੂੰ ਐ ਨਾ ਕਰ।
ਲੈ। ਜਿੱਦ ਫਿਰ ਦਿਨੇ ਕੋਈ ਪ੍ਰਾਹੁਣਾ ਆ ਗਿਆ, ਧਰਾਉਣਾ ਆ ਗਿਆ, ਫੇਰ ਫੇਰ ਮੈਂ ਤੈਨੂੰ ਡੀਕੂੰ ਕਿ ਮੈਂ ਤੈਨੂੰ ਡਿਊਟੀ ਤੋਂ ਲੈ ਕੇ ਆਉਂਗੀ ਜਾ ਕੇ? ਇਹ ਕੰਮ ਨਹੀਂ ਚੱਲਣਾ ਬਈ।
ਫਿਰ ਫਿਰ ਕੀ ਕੀ ਹੋ ਗਿਆ ਦੀ?
ਹਮ, ਤੇਰੀ ਕਾਹਤੋਂ ਆਵਾਜ਼ ਅਟਕ ਗਈ ਹੈ? ਸੰਗ ਤੋਂ ਉੱਪਰ ਆਉਂਦ ਕੋਈ ਨਹੀਂ ਹੈਗੀ ਕੀ ਕੀ ਗੱਲ?
ਕੀ ਹੋ ਗਿਆ ਦੀ? ਹੱਸੀ ਕਿਉਂ ਜਾਂਦੇ ਹੋ?
ਬੋਲ ਪਾ। ਉਹ ਭੈਣ ਮੇਰੀਏ, ਮੈਂ ਤਾਂ ਤਾਂ ਕੰਮ ਵਾਲੀ ਪੁੱਛਦੀ ਪਈ ਆਂਗੀ ਵੀ ਤੂੰ ਕੱਲੀ ਔਖੀ ਹੋਇਆ ਕਰੇਂਗੀ, ਆਪਣਾ ਬਾਹਰਲਾ ਬਾਹਰਲਾ ਕੰਮ ਹੋਰ ਕਰ ਜਿਆ ਕਰੂਗੀ। ਤੂੰ ਥੋੜੋ ਹੁਣ ਕੱਪੜਾ ਲੀੜਾ ਹੋਰ ਲਟਰ ਬਟਰ ਸਾਰਾ ਕਰਕੇ ਜਾਇਆ ਕਰੇਂਗੀ, ਬਾਹਰਲਾ ਬਾਹਰਲਾ ਕੰਮ ਆਪਾਂ ਉਹਨੂੰ ਸੰਭਾ ਦਾਂਗੇ।
ਫਿਰ ਦੀ ਹੁਣ ਤੁਸੀਂ ਕਾਹ ਤੋਂ ਖਰਚਾ ਕਰੀ ਜਾਂਦੇ ਹੋ? ਦੇਖੋ ਤੁਸੀਂ ਉਧਰੋਂ ਹਰਪ੍ਰੀਤ ਤੇ ਖਰਚਾ ਕਰੀ ਜਾਂਦੇ ਹੋ, ਹੁਣ ਮੈਂ ਵੀ ਆਪਦਾ ਨੌਕਰੀ ਕਰਨ ਲੱਗ ਜਾ ਕਰੂੰਗੀ। ਹੁਣ ਤੁਸੀਂ ਆਪਦਾ ਕੰਮ ਵਾਲੀ ਹੋਰ ਲੱਭੀ ਬੈਠੇ ਹੋ, ਤੁਹਾਡਾ ਦੁੱਗਣਾ ਤਿੱਗਣਾ ਖਰਚਾ ਹੋ ਜਾਊਗਾ। ਤੇ ਫਿਰ ਕੀ ਹੁੰਦਾ ਜੇ ਕੱਪੜੇ ਲੀੜੇ ਹੈਗੇ ਆ, ਚਲ ਮੈਂ ਇੱਕ ਦਿਨ ਨਾ ਦੋ ਦਿਨ ਤਿੰਨ ਅਹ ਇਕੱਠੇ ਜਦੋਂ ਮੈਂ ਛੁੱਟੀ ਹੋ ਕਰੂ ਉਦੋਂ ਧੋ ਦਿਆ ਕਰੂੰਗੀ।
ਪਤਾ ਗੱਲ ਕੀ ਆ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਜੇ ਤੇਰਾ ਜੀ ਕਰਦਾ ਤੂੰ ਉੱਠ ਕੇ ਕੰਮ ਕਰ ਲਿਆ ਕਰੀ, ਨਹੀਂ ਜਵਾਕਾਂ ਦੇ ਟਿਫਨ ਮੈਂ ਤਿਆਰ ਕਰ ਲਿਆ ਕਰੂੰ ਉੱਠ ਕੇ। ਉਹ ਸਵੇਰੇ ਸਵੇਰੇ ਆ ਕੇ, ਤੈਨੂੰ ਪਤਾ ਜੇ ਆਪਾਂ ਸ਼ਾਮ ਨੂੰ ਕੱਪੜੇ ਧੋਨੇ ਆ ਨਾ, ਆਪਾਂ ਨੂੰ ਸੰਭਾਲਣੇ ਔਖੇ ਹੋ ਜਾਂਦੇ ਆ। ਸਵੇਰੇ ਉਹ ਆਇਆ ਕਰੂਗੀ ਅੱਠ ਸਾਢੇ ਅੱਠ ਵਜੇ, ਕੱਪੜੇ ਧੋ ਦਿਆ ਕਰੂ, ਚਾਦਰਾਂ ਚੂਦਰਾਂ ਧੋ ਕੇ ਜਿਹੜਾ ਬਾਰਾਂ ਇੱਕ ਵਜੇ ਨੂੰ ਸੰਭਾਲ ਦੀਗੀ। ਮੈਂ ਬੈਠੀ ਤਹਿ ਤੂਹਾਂ ਲਾ ਲਿਆ ਕਰੂੰਗੀ, ਬਾਹਰਲਾ ਕੰਮ ਸਵੇਰੇ ਸਵੇਰੇ ਨਿਬੜ ਜਾ ਕਰੂ। ਨਾਲੇ ਤੂੰ ਕਿੱਧਰੋਂ ਉਧਰੋਂ ਤੇਰਾ ਡਿਊਟੀ ਦਾ ਟਾਈਮ ਹੋ ਜਾ ਕਰੂ, ਘੰਟਾ ਰਾਹ 'ਚ ਵੀ ਲੱਗ ਜਾਂਦਾ ਗਾ। ਉਧਰੋਂ ਤੂੰ ਘਰੇ ਉੱਠ ਕੇ ਖੱਪੋ ਖੂਨ ਹੋਇਆ ਕਰੇਂਗੀ। ਮੇਰੀ ਗੱਲ ਸੁਣ, ਸਟ੍ਰੈਸ ਵੀ ਇੰਨਾ ਚੰਗਾ ਨਹੀਂ ਹੁੰਦਾ। ਨਾਲੇ ਜੇ ਮੈਨੂੰ ਆਏ ਹੋਵੇ ਵੀ ਭਾਈ ਮੈਂ ਮਨਿੰਦਰ ਤੋਂ ਹੀ ਕੰਮ ਕਰਾਉਣਾ, ਮੈਂ ਮਨਿੰਦਰ ਨੂੰ ਪੈਸੇ ਦਿੰਨੀ ਆ, ਫੇਰ ਤਾਂ ਭਾਈ ਉਹ ਤੇਰੀ ਸੋਚਣੀ ਹੈ, ਜੋ ਤੂੰ ਮਰਜ਼ੀ ਸੋਚੀ ਜਾ, ਫੇਰ ਤਾਂ ਮੈਂ ਤੇਰੀ ਸੋਚ ਬਦਲ ਨਹੀਂ ਸਕਦੀ, ਠੀਕ ਹੈ ਨਾ?
ਨਹੀਂ ਦੀ, ਮੈਂ ਇਹੋ ਜਿਹਾ ਕੁਝ ਵੀ ਨਹੀਂ ਸੋਚਦੀ। ਮੈਂ ਤਾਂ ਤਾਂ ਕਹਿੰਦੀ ਆ ਵੀ ਹੁਣ ਰਸੋਈ ਦਾ ਕੰਮ ਆਪਾਂ ਹੋਰ ਕਿਸ ਤੋਂ ਕਿਉਂ ਕਰਾਵਾਂਗੇ? ਮੈਨੂੰ ਸਾਰਾ ਕੁਝ ਪਤਾ ਵੀ ਰਸੋਈ 'ਚ ਕੀ ਬਣਦਾ, ਕਿਹਨੂੰ ਕੀ ਪਸੰਦ ਆ, ਕੀ ਨਹੀਂ ਪਸੰਦ, ਕਿਹੜਾ ਸਮਾਨ ਕਿੱਥੇ ਪਿਆ। ਹੁਣ ਆਪਾਂ ਰਸੋਈ ਤਾਂ ਨਹੀਂ ਕਿਸੇ ਨੂੰ ਸਾਂਭਣ ਦੇਵਾਂਗੇ।
ਤੈਨੂੰ ਕਿਹਨੇ ਕਿਹਾ ਮੈਂ ਰਸੋਈ ਕਿਸੇ ਹੋਰ ਨੂੰ ਸੰਭਾਉਂਗੀ? ਰਸੋਈ 'ਚ ਤਾਂ ਮੈਂ ਕਿਸੇ ਨੂੰ ਬੈਰ ਨਹੀਂ ਪਾਉਣ ਦਿੰਦੀ। ਰਸੋਈ ਜਾਂ ਤੂੰ ਸੰਭਾਲੇਂਗੀ ਜਾਂ ਮੈਂ ਸੰਭਾਲੂੰਗੀ।
ਅੱਛਾ, ਬਾਰ-ਬਾਰ ਦੇ ਕੰਮ ਵਾਸਤੇ ਕਹਿੰਦੇ ਹੋ।
ਤੇ ਹੋਰ ਫਿਰ ਮੈਂ ਤੈਨੂੰ ਕੀ ਕਹੀ ਜਾਨੀ ਆ?
ਤੇਰਾ ਤਾਂ ਮੂੰਹ ਅੱਡ ਗਿਆ ਸੀਗਾ, ਐਡਾ ਵੱਡਾ ਮੂੰਹ ਬਣਿਆ ਪਿਆ ਸੀ, ਮੈਂ ਦੇਖ ਲਿਆ ਸੀਗਾ।
ਹੁਣ ਨਹੀਂ ਦੀ, ਮੈਨੂੰ ਆਇਆ ਸੀਗਾ ਹੁਣ ਰਸੋਈ ਦਾ ਕੰਮ ਤਾਂ ਆਪਾਂ ਹੀ ਕਰਾਂਗੇ, ਕਿਸੇ ਹੋਰ ਤੋਂ ਕਾਹਤੋਂ ਕਰਾਵਾਂਗੇ? ਨਾਲ ਤੁਸੀਂ ਨਾ ਫਿਕਰ ਨਾ ਕਰੋ, ਮੈਂ ਸਵੇਰੇ ਉੱਠ ਕੇ ਸਬਜ਼ੀ ਬਣਾ ਦਿਆ ਕਰੂੰ, ਰੋਟੀ ਵੀ ਬਣਾ ਦਿਆ ਕਰੂੰ, ਜਵਾਕਾਂ ਵਾਸਤੇ ਪਰੌਂਠੇ ਬਣਾ ਕੇ ਪੈਕ ਕਰਕੇ ਫੇਰ ਹੀ ਜਾਇਆ ਕਰੂੰਗੀ।
ਨੀ ਭੈਣੇ, ਮੇਰੀ ਗੱਲ ਸੁਣ ਲੈ, ਤੇਰੇ ਦਸ ਹੱਥ ਨਹੀਂ ਹੈਗੇ, ਤੇਰੇ ਵੀ ਦੋ ਆ ਤੇ ਦੋ ਹੀ ਹੱਥ ਮੇਰੇ ਹੈਗੇ। ਜਿੰਨਾ ਕੁ ਨਿਬੜਿਆ ਕਰੂਗਾ ਨਿਬੇੜ ਦਿਆ ਕਰੀ, ਬਾਹਲਾ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਗੀ। ਉੱਥੇ ਹਸਪੀਟਲ 'ਚ ਵੀ ਉੱਥੇ ਪੇਸ਼ੈਂਟਾਂ ਨਾਲ ਮੱਥਾ ਮਾਰਨਾ ਪਿਆ ਕਰੂਗਾ, ਸਾਰੀ ਦਿਹਾੜੀ ਅੱਡੀ ਨਹੀਂ ਲੱਗਦੀ ਹੈਗੀ ਕਿ ਮੈਂ ਤਾਂ ਘਰ ਹੀ ਰਹਿਣਾਗਾ।
ਨਹੀਂ ਨਹੀਂ, ਕੋਈ ਗੱਲ ਨਹੀਂ ਦੀ, ਜਿੰਨਾ ਕੁ ਮੇਰੇ ਤੋਂ ਕੰਮ ਹੋਇਆ ਕਰੂ ਉਹਨਾਂ ਕੁ ਤਾਂ ਮੈਂ ਕੰਮ ਤੁਹਾਡੇ ਨਾਲ ਕਰਕੇ ਜਾਇਆ ਕਰੂੰ, ਪੂਰੀ ਹੈਲਪ ਕਰਾਇਆ ਕਰੂੰਗੀ।
ਇੱਕ ਗੱਲ ਹੈਗੀ ਆ, ਆ ਜਦੋਂ ਦੀ ਤੂੰ ਇੰਟਰਵਿਊ ਜੀ ਦੇਣ ਗਈ ਆ ਨਾ, ਮੇਰਾ ਵੀ ਮਨ ਆਏ ਹੋ ਜਾਂਦਾ, ਮੈਂ ਤਾਂ ਬੁਟੀਕ ਖੋਲ੍ਹਣਾ, ਬੁਟੀਕ ਖੋਲ੍ਹਣਾ, ਬੁਟੀਕ ਖੋਲ੍ਹਣਾ।
ਹਾਂ ਦੀ, ਤੁਹਾਨੂੰ ਵੀ ਸ਼ੌਂਕ ਆ ਹਨਾ?
ਹੋਰ ਘਰੇ ਬਹਿ ਕੇ ਨਾ ਆ ਤੇਰਾ ਬਾਈ ਨਹੀਂ ਕਰ ਦਿੰਦਾ ਗੱਲ ਕਰ।
ਕਿਉਂ, ਕਿਹੜੀ ਗੱਲੋਂ? ਇਹ ਤਾਂ ਸਗੋਂ ਭਾਵੇਂ ਤੁਸੀਂ ਇੱਥੇ ਖੋਲੋ, ਬੁਟੀਕ ਦਾ ਕੀ ਹੁੰਦਾ ਹੈ?
ਲੈ ਮੇਰੀ ਕਮਾਈ ਥੋੜੀ ਆ, ਆਏ ਆ ਜਾਓ ਆ, ਕਮਾਈ ਦਾ ਤਾਂ ਨਹੀਂ ਹੁੰਦਾ ਹਨਾ ਵੀ ਐਂ ਜੇ ਹੁੰਦਾ ਵੀ ਆਪਦਾ ਕੰਮ ਕਰਦੇ ਆ।
ਦੀ ਪਤਾ ਕੀ ਗੱਲ ਆ, ਸ਼- ਇੱਕ ਨਾ ਸ਼ੌਂਕ ਹੁੰਦਾ ਬੰਦੇ ਨੂੰ ਵੀ ਮੈਂ ਆਪਦੇ ਪੈਰਾਂ ਸਿਰ ਆਪ ਖੜਾ ਹੋਵਾਂ। ਹੁਣ ਤੁਹਾਨੂੰ ਜੇ ਤੁਸੀਂ ਆਪਦਾ ਬੁਟੀਕ ਕਰੋਗੇ, ਤੁਹਾਨੂੰ ਐਂ ਤਾਂ ਹੈਗਾ ਵੀ ਮੈਂ ਆਪਦੀ ਕਮਾਈ ਕਮਾਉਣੀ ਹੈ, ਮੈਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪੈਣੀ।
ਹੋਰ ਕੌਨਫੀਡੈਂਸ ਜਿਹਾ ਹੁੰਦਾ ਬੰਦਾ ਖੁਦ ਦਾ ਕੰਮ ਕਰਦਾ ਜਦੋਂ ਹਨਾ ਵੀ ਅਸੀਂ ਕਰ ਸਕਦੇ ਆ, ਵੀ ਹੁਣ ਇਹ ਥੋੜ੍ਹਾ ਵੀ ਜੇ ਮੈਂ ਨਾ ਕਮਾਉਂਗੀ ਘਰ ਨਹੀਂ ਚੱਲਣਾ ਹੈਗਾ ਗਾ।
ਹਾਂ, ਇਹ ਤਾਂ ਹੈ ਦੀ।
ਤੇ ਬਾਕੀ ਅੱਜ ਕੀ ਬਣਾਈਏ ਆਪਾਂ?
ਤੁਸੀਂ ਦੱਸੋ ਅੱਜ ਕੀ ਬਣਨਾ ਚਾਹੀਦਾ?
ਮ- ਮੀਂਹ ਵੀ ਪਈ ਜਾਂਦਾ, ਕੀ ਬਣਾਈਏ? ਉਧਰੋਂ ਟੁੱਟ ਪੈਣਾ ਨੇ ਲਾਈਟ ਕੱਟ ਰੱਖੀ ਹੈਗੀ ਆ, ਲਾਈਟ ਵਾਲੇ ਤਾਂ ਨਾ ਇੰਨਾ ਲਹੂ ਪੀਂਦੇ ਹੈਗੇ, ਸਾਰੀ ਰਾਤ ਨਹੀਂ ਆਈ।
ਹੋਰ ਕੀ।
ਮੈਂ ਤਾਂ ਕਹੀ ਜਾਵਾਂ, ਮੈਂ ਕਿਹਾ ਮਨਿੰਦਰ ਤੇਰੇ ਵਾਸਤੇ ਪੱਖਾ ਚੱਲਦਾ ਸੀ ਉਹ ਸੱਤ ਵਾਲਾ, ਇੱਧਰ ਵੀ ਬੰਦ ਹੋ ਗਿਆ ਸੀਗਾ, ਚੀਕਾਂ ਮਾਰਨ ਲੱਗ ਗਿਆ ਸੀਗਾ।
ਨਾ ਨਹੀਂ, ਚੱਲ ਨਹੀਂ ਰਿਹਾ ਸੀ, ਨੈਟ ਡਾਊਨ ਹੋ ਗਿਆ। ਅੱਛਾ, ਅਗੇ ਤਾਂ ਜਵਾਕ ਸਾਧਨ ਟੀਵੀ ਲਾਈ ਰੱਖਦੇ, ਜਦੋਂ ਆ ਜਾਂਦੇ ਬੰਦ ਤਾਂ ਕਰਦੇ ਨੇ।
ਨੀ ਭੈਣੇ ਸੁਣਦੇ ਨੀ, ਚੱਪਲ ਲਾ ਲਿਆ ਕਰ, ਚੱਪਲ ਤੋਂ ਡਰਦੇ ਆ ਇਹ, ਮੂੰਹ ਨਾਲ ਨੀ ਜੇ ਮੂੰਹ ਨਾਲ ਕਹੇਗੀ ਵੀ ਸੁਣ ਲੈਣਗੇ। ਨਾ ਨਾ ਨਾ।
ਹੁਣ ਮੈਂ ਤਾਂ ਦੀ ਹੱਥ ਨੇ ਆਇਆ ਕਰੂੰਗੀ, ਹੁਣ ਮੈਂ ਕੀ ਇਹਨਾਂ ਨੂੰ ਝਿੜਕਿਆ ਕਰੂੰ ਜਵਾਕਾਂ ਨੂੰ ਤੇ।
ਹਾਏ ਆ ਸੱਚ ਬਈ, ਇਹ ਗੱਲ ਤਾਂ ਮੇਰੇ ਦਿਮਾਗ ਕੋਈ ਨਿਕਲ ਗਈ ਸੀ ਵੀ ਹੁਣ ਮੇਰੇ ਪੱਲੇ ਪੈ ਜਾਣੇ ਤਿੰਨੇ, ਇਹਨਾਂ ਨੇ ਤੇ ਤਿੰਨਾਂ ਨੇ ਮੇਰਾ ਸਿਰ ਖਾ ਲਿਆ ਕਰਨਾ। ਇੱਕ ਦਿਨ ਤੈਨੂੰ ਪਤਾ ਜਿੱਦਾਂ ਮੈਂ ਕੁੱਟੇਗੀਆਂ ਸੀ ਤਿੰਨੇ ਇਹ, ਤੈਨੂੰ ਪਤਾ? ਤੈਨੂੰ ਦੱਸਿਆ ਨੀ ਤੈਨੂੰ?
ਨਹੀਂ ਦੀ, ਮੈਂ ਦੱਸਿਆ ਨੀ ਮੈਨੂੰ ਤਾਂ ਪ੍ਰੀਤ ਨੇ, ਕੀ ਹੋ ਗਿਆ?
ਭੈਣੇ ਇੱਟ ਪੂਸੀਆਂ ਮਾਰਨ ਬੈੱਡ ਤੋਂ ਥੱਲੇ, ਤਿੰਨੇ ਜਾਣੀਆਂ ਰਲੀਆਂ ਹੋਈਆਂ ਤੇ ਮਗਰੋਂ ਛੋਟੀ ਨੇ ਵੱਡੀਆਂ ਦੇ ਜੁੰਡੇ ਫੜ ਲਏ ਦੋਨਾਂ ਦੇ, ਤੇ ਜਦੋਂ ਜੁੰਡੇ ਫੜ ਲਏ ਇਹ ਰੋਣ ਤੇ ਮੈਂ ਛਡਾਤੀਆਂ, ਚੱਲ ਵੀ ਕੋਈ ਗੱਲ ਨਹੀਂ ਜਵਾਕੜੀਆਂ ਛੱਡ ਦੇ।
ਅੱਛਾ। ਹਾਂ ਹਾਂ
ਉਹ ਕਹਿੰਦੀ ਪਤਾ ਨਹੀਂ ਮੈਨੂੰ ਕਹਿੰਦੀ ਇਹ ਮੋਟੂ ਕਹਿੰਦੀਆਂ ਨੇ ਵੀ ਤੂੰ ਬਾਹਲਾ ਖਾਨੀ ਹੈਗੀ, ਹੈਂ ਹੈ ਤੂੰ ਭੁੱਖੀ ਹੈਗੀ।
ਹੂੰ
ਲੜ ਪਈਆਂ ਤੇ ਮੈਂ ਤਿੰਨਾਂ ਨੂੰ ਕੁੱਟਿਆ, ਜਦੋਂ ਸੁਣੀਆਂ ਨੇ ਮੈਂ ਤਿੰਨਾਂ ਦੇ ਇੱਕ ਇੱਕ ਲਾਤੀ ਤੇ ਮੈਂ ਕਿਹਾ ਜਾਓ ਭੱਜ ਉਧਰਲੇ ਕਮਰੇ 'ਚ ਵਗ ਜਾਓ। ਤੇ ਮੈਨੂੰ ਕਹਿੰਦੀਆਂ ਹੁਣ ਅਸੀਂ ਇਸ ਕਮਰੇ 'ਚ ਬਹਿੰਦੀਆਂ ਹੀ ਨਹੀਂ, ਮੇਰੇ ਵਾਲੀਆਂ ਤਾਂ ਕਹਿੰਦੀਆਂ।
ਹਾਂ,
ਉਹ ਬੋਲੀ ਹਰਪ੍ਰੀਤ ਤਾਂ ਬੋਲੀ ਨਹੀਂ ਹੈਗੀ,
ਮੈਂ ਤਾਂ ਦੱਸਿਆ ਨੀ ਪ੍ਰੀਤ ਨੇ ਵੀ ਐਂ ਵੀ ਹੋ ਗਈ ਇਹਨਾਂ ਨਾਲ।
ਉਹ ਹੁਣ ਐਂ ਥੋੜੋ ਦੱਸਣੀ ਸਾਡੇ ਛਿੱਤਰ ਪਏ ਹੈਗੇ।
ਚੱਲ ਕੋਈ ਨਾ ਦੀ, ਹੁਣ ਤਾਂ ਤੇਰੇ ਹਵਾਲੇ ਹੀ ਆ, ਕੁੱਟ ਪਾਉਂਦੇ ਪਿਆਰ ਕਰ।
ਹਾਏ ਬਈ ਸਹੀ ਗੱਲ ਆ, ਮੈਂ ਤਾਂ ਇਹ ਸੋਚਦੀ ਨਹੀਂ ਸਕੂਲ ਚ ਆਈ ਹਾਂ ਮੈਡਮ, ਆਪਾਂ ਲਾਂਭੇ ਤਾਂ ਦੇ ਦਿੰਨੇ ਆ ਵੀ ਸਕੂਲ 'ਚ ਕਿਵੇਂ ਸੰਭਾਲਦੀਆਂ ਇੰਨੇ ਨੂੰ।
ਉਹੀ ਤਾਂ ਗੱਲ ਆ, ਇੱਕ ਨਾ ਅੱਧਾ ਜਵਾਕ ਕਿੰਨੇ ਹੁੰਦੇ ਆ ਕਲਾਸ, ਚਾਲੀ ਪੰਜਾਹ।
ਨਾਲੇ ਮੇਰੀ ਗੱਲ ਸੁਣ ਲਾ, ਮੈਡਮਾਂ ਦੇ ਨਾਂ ਨੂੰ ਵਿੱਚ ਮੂੰਹ ਤੋਂ ਨਿਕਲਦਾ ਇਹਨਾਂ ਦੇ। ਜੇ ਕਹੇ ਵੀ ਟੀਚਰਾਂ ਨੂੰ ਫੋਨ ਲਾਉਂਦੇ ਆ ਨਾ, ਉਹਦੀ ਸ਼ੈ ਮੈਂ ਹੋ ਜਾਂਦਾ, ਪਤਾ ਨਹੀਂ ਕਿਹੜੀ ਗਿੱਦੜ ਸਿੰਘੀ ਆ ਵੀ ਜਿਹੜੀ ਸੰਘਾ ਦਿੰਦੇ ਆ ਵੀ ਜਵਾਕ ਉਵੇਂ ਪਿੱਛੇ ਲੱਗ ਤੁਰਦੇ ਆ।
ਹਾਂ, ਫੇਰ ਹੀ ਪੜ੍ਹਦੇ ਆ ਦੀ ਨਹੀਂ, ਜੇ ਆਪਣੇ ਵਾਂਗੂ ਮਾਹੌਲ ਉੱਥੇ ਹੋ ਜੇ, ਆਪ ਵੀ ਉਹਨਾਂ ਦੀ ਵੀ ਨਾ ਸੁਣਨ, ਫੇਰ ਨਹੀਂ ਪੜ੍ਹਦੇ।
ਸਹੀ ਗੱਲ ਹੈਗੀ ਆ, ਮੇਰੇ ਸੁਣਦੀ ਨਹੀਂ ਹੈ।
ਹੁਣ ਮੈਂ ਹੁਣ ਛੱਡੋ ਇਹ ਗੱਲਾਂ, ਆਪਾਂ ਬਹਿ ਕੇ ਕਰਾਂਗੇ ਰਾਤ ਨੂੰ। ਹੁਣ ਮੈਂ ਕੁਛ ਨਾ ਟਾਈਮ ਹੋ ਜਾਂਦਾ ਖਾਣ ਪੀਣ ਨੂੰ ਬਣਾ ਲਾ।
ਚੱਲ ਬਣਾ ਲੈ ਭੈਣੇ, ਉਧਰੋਂ ਲਾਈਟ ਵੀ ਹੈ ਨੀ ਗੀ।
ਹਾਂ ਹਾਂ, ਜੂਗੀ ਕੋਈ ਨਾ, ਮੀਂਹ ਪਈ ਜਾਂਦਾ ਨਾ ਤਾਂ ਕਰਕੇ ਵਗ ਗਈ।
ਲੈ, ਮਨਿੰਦਰ ਦਾ ਮੂੰਹ ਹੀ ਉੱਡ ਗਿਆ ਵੀ ਪਤਾ ਨਹੀਂ ਹੁਣ ਮੇਰਾ ਕੀ ਬਣੂਗਾ। ਕਮਲੀ ਹੈ ਵੀ।
ਤੂੰ ਕੀ ਤੁਰਿਆ ਸਾਡੀ ਜ਼ਿੰਦਗੀ ਚੋਂ, ਸਾਡੀ ਜ਼ਿੰਦਗੀ ਹੀ ਬੇਰੰਗ ਹੋਈ। ਆਸਾਂ ਦੀਆਂ ਡੋਰਾਂ ਕੱਚੀਆਂ ਸੀ, ਨਾ ਇਸ਼ਕ ਦੀ ਚਾੜ ਪਤੰਗ ਹੋਈ। ਆਸਾਂ ਦੀਆਂ ਡੋਰਾਂ ਕੱਚੀਆਂ ਸੀ, ਨਾ ਇਸ਼ਕ ਦੀ ਚਾੜ ਪਤੰਗ ਹੋਈ। ਹੁਣ ਲੇਖਾ ਜੋਖਾ ਕਰਦੇ ਆਂ, ਹੋ ਹੁਣ ਲੇਖਾ ਜੋਖਾ ਕਰਦੇ ਆਂ ਅਸੀਂ ਤੇਰੀਆਂ ਬੇਪਰਵਾਹੀਆਂ ਦਾ। ਹੁਣ ਲੇਖਾ ਜੋਖਾ ਕਰਦੇ ਆਂ ਅਸੀਂ ਤੇਰੀਆਂ ਬੇਪਰਵਾਹੀਆਂ ਦਾ। ਵਾ ਸੱਜਣਾ ਤੇਰੀ ਖੈਰ ਹੋਵੇ, ਮੁੱਲ ਪਾਇਆ ਮੁਹੱਬਤਾਂ ਪਾਈਆਂ ਦਾ। ਨੈਣੀ ਅਥਰੂ ਬੁੱਲਾਂ ਤੇ ਹੌਕੇ ਨੇ।
ਕਿੱਥੇ ਹੋ?
ਆ ਜਾ ਮਨਿੰਦਰ।
ਮੇਕਅਪ ਹੁਣ ਕਰੋਗੇ?
ਉਹ ਨਹੀਂ ਕਰਦੀ।
ਹਾਂ।
ਆ ਲਿਪਸਟਿਕਾਂ ਨੇ ਗੀਆਂ, ਮੈਂ ਕਿਹਾ ਇਹਨਾਂ ਚੋਂ ਨਾ ਜਿਹੜੇ ਤੈਨੂੰ ਰੰਗ ਪਸੰਦ ਆ ਉਹ ਕੱਢ ਲਾ।
ਨਹੀਂ ਦੀ, ਮੈਂ ਐਡੇ ਗੂੜੇ ਥੋੜਾ ਆ, ਦੇਖਿਓ ਕਿੱਡਾ ਗੂੜਾ ਰੰਗ ਲਿਪਸਟਿਕ ਦਾ।
ਕਿਉਂ, ਬੁੜੀ ਹੋ ਗਈ ਤੂੰ?
ਨਹੀਂ, ਐਡੇ ਗੂੜੇ ਰੰਗ ਨਹੀਂ ਲਾ ਕੇ ਆਂਦੀ ਮੈਂ।
ਹਮ, ਲਾ ਕੇ ਦੇਖੀ।
ਉਹ ਨਹੀਂ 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 ਦੀ, ਮੈਂ ਤਾਂ ਕੋਈ ਹੋਰ ਗੱਲ ਕਰਨ ਆਈ ਹਾਂ ਤੁਹਾਡੇ ਨਾਲ।
ਦੇਖ ਦੇਖ ਕਿਵੇਂ ਦੀ ਲੱਗਦੀ ਆ, ਖੜ ਜਾ। ਉਹ ਤੂੰ ਕਰ ਲਈ ਕੋਈ ਨਾ, ਪਹਿਲਾਂ ਮੈਨੂੰ ਲਾ ਤੇ ਲਾ ਕੇ ਦੇਖ।
ਨਹੀਂ ਦੀ, ਰਹਿਣ ਦੋ, ਬਾਹਲਾ ਗੂੜਾ ਰੰਗ। ਓਹੋ।
ਮੈਂ ਤੈਨੂੰ ਨਾ ਇੱਕ ਦਿਨ ਤਿਆਰ ਕਰਕੇ ਦੇਖਣਾ ਤੂੰ ਕਿਵੇਂ ਦੀ ਲੱਗਦੀ ਹੈ। ਖੜ ਜਾ।
ਦੀਦੀ, ਰਹਿਣ ਦੋ।
ਮਨਿੰਦਰ, ਮੇਰੇ ਤੋਂ ਕੁੱਟ ਖਾ ਲੇਂਗੀ, ਠੀਕ ਹੈ ਨਾ? ਤੂੰ
ਮੇਰੀ ਗੱਲ ਤਾਂ ਸੁਣ ਲਓ।
ਤੂੰ ਚੁੱਪ ਕਰੇਂਗੀ?
ਲੈ ਹੁਣ ਜ਼ਿਆਦਾ ਸੋਹਣੀ ਲੱਗ ਰਹੀ ਹੈ।
ਹਾਂ, ਜ਼ਿਆਦਾ ਸੋਹਣੀ ਲੱਗ ਰਹੀ ਹੈ।
ਮੈਨੂੰ ਤਾਂ ਪਤਾ ਨਹੀਂ ਤੁਸੀਂ।
ਸ਼ਰਮ ਆਉਂਦੀ ਹੈ? ਮੇਰੇ ਤੋਂ ਵੀ ਆਉਂਦੀ ਹੈ? ਉਹ ਸੋਹਣੀ ਲੱਗਦੀ ਹੈਗੀ, ਤੂੰ ਬੁੜੀ ਹੈ, ਪਹਿਲਾਂ ਮੈਨੂੰ ਇਹ ਦੱਸ।
ਉਹ ਨਹੀਂ ਤੇ ਹੋਰ ਕੁੜੀ ਤਾਂ ਵਿਆਹਣ ਵਾਲੀ ਹੋਈ ਪਈ ਆ, ਕੁਛ ਆ ਚਾਰ ਪੰਜ ਸਾਲਾਂ ਨੂੰ ਵਿਆਹਣ ਵਾਲੀ ਹੋ ਜੂਗੀ।
ਉਹ ਆਪਦੀ ਜ਼ਿੰਦਗੀ ਆਪਦੀ ਨਾਲ ਹੁੰਦੀ ਹੈ, ਜਵਾਕਾਂ ਦੀ ਜਵਾਕਾਂ ਨਾਲ ਹੁੰਦੀ ਹੈ। ਇਹਦਾ ਮਤਲਬ ਇਹ ਨਹੀਂ ਵੀ ਆਪਣੇ ਜਵਾਕ ਹੋ ਗਏ ਆਪਦੀ ਜ਼ਿੰਦਗੀ ਨਾਲ ਜੋ। ਕਿਹੜੇ ਕਿਹੜੇ ਰੰਗ ਚੱਕਣੇ ਚੱਕ, ਜਾਂ ਤੂੰ ਬਾਅਦ ਚ ਚੱਕ ਲਈ।
ਪਹਿਲਾਂ ਤੁਸੀਂ ਮੇਰੀ ਗੱਲ ਤਾਂ ਸੁਣ ਲਓ।
ਹਾਂ ਦੱਸ, ਤੂੰ ਦੱਸ ਪਹਿਲਾਂ ਮੈਨੂੰ, ਤੂੰ ਦੱਸ।
ਮੈਂ ਕਹਿੰਦੀ ਸੀ ਦੇਖੋ ਵੀ ਉਹ ਨਹੀਂ ਨਹੀਂ ਦੀ, ਗੱਲ ਤਾਂ ਸੁਣੋ ਮੇਰੀ।
ਆ ਸਬਜ਼ੀ ਵਾਲਾ ਨਹੀਂ ਆਇਆ ਦੀਦੀ, ਕੀ ਬਣਾਈਏ? ਹਾਂ।
ਤੁਸੀਂ ਦੇਖੋ ਨਾ, ਅੱਜ ਮੈਂ ਮੈਨੂੰ ਨੌਕਰੀ ਮਿਲੀ ਆ, ਮੈਂ ਕੱਲ ਤੋਂ ਆਪਦੇ ਕੰਮ ਤੇ ਜਾਇਆ ਕਰੂੰਗੀ। ਕਿੰਨੀ ਖੁਸ਼ੀ ਆਪਾਂ ਸਾਰਿਆਂ ਨੂੰ ਨਾ, ਤੇ ਇਹ ਖੁਸ਼ੀ ਨਾ ਮੈਂ ਮੰਮੀ ਨਾਲ ਵੰਡਣਾ ਚਾਹੁੰਦੀ ਆ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੇਰੀ ਮੰਮੀ ਨਾਲ ਗੱਲ ਕਰਾ ਦਿਓ। ਮੈਂ ਮੰਨਦੀ ਆ ਆਪਾਂ ਉੱਥੇ ਜਾ ਕੇ ਨਹੀਂ ਮਿਲ ਸਕਦੇ ਤੇ ਨਾ ਹੀ ਉਹ ਇੱਥੇ ਆ ਸਕਦੇ ਆ, ਤੁਸੀਂ ਮੇਰੇ ਫੋਨ ਤੇ ਗੱਲ ਤਾਂ ਕਰਵਾ ਹੀ ਸਕਦੇ ਹੋ।
ਆਹ, ਮਨਿੰਦਰ, ਉਹ ਮੈਂ ਦੱਸਿਆ ਤਾਂ ਸੀਗਾ ਤੈਨੂੰ ਅਹ ਵੀ ਤੇਰੀ ਮੰਮੀ ਕਾਲਿਆਂ ਵਾਲੀ ਗਈ ਹੋਈ ਆ। ਮੈਂ ਗਵਾਂਢੀਆਂ ਦੇ ਘਰੇ ਫੋਨ ਕੀਤਾ ਸੀਗਾ ਨਾ, ਤੂੰ ਗੱਲ ਕਾਹਦੇ ਤੇ ਕਰੇਂਗੀ? ਨਾਲੇ ਮੇਰੀ ਗੱਲ ਸੁਣ ਕਮਲੀਏ, ਆਪਾਂ ਕਿਸੇ ਦੇ ਘਰੇ ਫੋਨ ਲਾਵਾਂਗੇ, ਤੂੰ ਕਹੇਗੀ ਮੈਂ ਮਨਿੰਦਰ ਬੋਲਦੀ ਆ, ਅਗਲੀ ਇੱਕ ਦੀਆਂ ਸੌ ਬਣਾਊਗੀ। ਤੂੰ ਰਹਿਣ ਹੀ ਦੇ, ਛੱਡ ਪਰਾਂ, ਕੋਈ ਗੱਲ ਨਹੀਂ। ਜਿੱਦੇ ਆਂਟੀ ਇੱਥੇ ਆਈ ਨਾ, ਆਪਾਂ ਉਹਦੇ ਖੁਸ਼ੀ ਮਨਾ ਲਾਂਗੇ।
ਦੀਦੀ, ਐਂ ਤਾਂ ਕੀ ਹੁੰਦਾ, ਇੱਕ ਕੀ ਪਤਾ ਮੰਮੀ ਘਰੇ ਆ ਹੀ ਗਏ ਹੁਣ। ਚਲ ਮੈਂ ਨਹੀਂ ਗੱਲ ਕਰਦੀ, ਤੁਸੀਂ ਫੋਨ ਲਾ ਕੇ ਕਹੋ ਉਹਨਾਂ ਨੂੰ ਮਾੜਾ ਜਿਹਾ ਵੀ ਜੇ ਆ ਆ- ਆ ਗਏ ਮੰਮੀ ਗੱਲ ਕਰਵਾ ਦੇਣਗੇ।
ਮੇਰੀ ਗੱਲ ਮੈਂ ਸਮਝਦੀ ਆ ਵੀ ਤੇਰੇ ਲਈ ਬਹੁਤ ਵੱਡਾ ਦਿਨ ਸੀ ਅੱਜ, ਵੀ ਇਹ ਖੁਸ਼ੀ ਤੂੰ ਮੰਮੀ ਨਾਲ ਸਾਂਝੀ ਕਰਨਾ ਚਾਹੁੰਦੀ ਆ। ਮਨਿੰਦਰ, ਹਰ ਦਿਨ ਨਵਾਂ ਹੁੰਦਾ, ਹਰ ਦਿਨ ਨਵੀਂ ਖੁਸ਼ੀ ਦਿੰਦਾ ਪਰਮਾਤਮਾ ਆਪਾਂ ਨੂੰ। ਗੱਲ ਸੁਣ ਮੇਰੀ, ਕੋਈ ਗੱਲ ਨਹੀਂ, ਜਦੋਂ ਆਪਾਂ ਇੱਥੇ ਲੈ ਕੇ ਆਵਾਂਗੇ ਸਾਰਾ ਕੁਝ, ਜਦੋਂ ਉਹ ਆਪਦੇ ਅੱਖੀਂ ਦੇਖੂਗੀ ਉਹਨੇ ਤਾਂ ਆਪੇ ਖੁਸ਼ ਹੋ ਜਾਣਾ। ਜਦੋਂ ਹੁਣ ਆਏ ਆਪਾਂ ਫੋਨ ਚਲਾਵਾਂਗੇ ਕਿਸੇ ਦੇ ਘਰੇ, ਮੈਨੂੰ ਨਾ ਉਹਦੇ ਚੰਗਾ ਜਿਹਾ ਨਹੀਂ ਲੱਗਿਆ ਜਦੋਂ ਮੈਂ ਫੋਨ ਕੀਤਾ ਸੀ, ਉਹਨੇ ਸੌ ਸਵਾਲ ਜੇ ਕੀਤੇ ਮੈਨੂੰ। ਮੈਂ ਨਹੀਂ ਚਾਹੁੰਦੀ ਹੈਗੀ ਕਿ ਵੀ ਆਪਾਂ ਕਿਸੇ ਦੇ ਘਰੇ ਫੋਨ ਲਾਈਏ। ਹੁਣ ਅ, ਤੇਰੀ ਮੰਮੀ ਵਾਲਾ ਫੋਨ ਖਰਾਬ ਹੈਗਾ, ਜੇ ਉੱਥੇ ਹੁੰਦੇ ਉਹ, ਮੈਂ ਖੁਦ ਫੋਨ ਦੇ ਕੇ ਆਉਣਾ ਸੀ ਉਹਨਾਂ ਨੂੰ।
ਦੀਦੀ, ਮੈਨੂੰ ਨਾ ਕਈ ਵਾਰ ਐਂਝ ਲੱਗਦਾ ਜਿਵੇਂ ਤੁਸੀਂ ਮੈਨੂੰ ਕਿਸੇ ਗੱਲ ਦਾ ਨਾ ਝੂਠ ਮਾਰ ਰਹੇ ਹੋ। ਜੇ ਕੋਈ ਹੋਰ ਗੱਲ ਆਦੀ ਮੈਨੂੰ ਉਹ ਦੱਸ ਦਿਓ, ਜੇ ਦੱਸ ਦਿਓ ਕੋਈ ਗੱਲ ਆ ਤਾਂ ਹੋਰ। ਸੱਚੀ ਮੈਨੂੰ ਐਂ ਜਿਹਾ ਲੱਗ ਰਿਹਾ ਹੁਣ ਜਿਵੇਂ ਜਾਂ ਤੁਸੀਂ ਗੱਲ ਟਾਲਦੇ ਹੋਣੇ ਹਰ ਇੱਕ ਵਾਰੀ।
ਲੈ ਮ- ਮੈਂ ਨਾ ਮੈਂ ਤੈਨੂੰ ਕਾਹਦੇ ਵਾਸਤੇ ਝੂਠ ਬੋਲਣਾ? ਤੈਨੂੰ ਮੇਰੇ ਤੇ ਭਰੋਸਾ ਨਹੀਂ ਹੈਗਾ? ਚੱਲ ਠੀਕ ਆ ਭਾਈ, ਮੈਂ ਤਾਂ ਪਾਗਲ ਆਂਗੀ ਐਵੇਂ ਜਿਹੜੀ ਉਹ ਕਰੀ ਜਾਨੀ ਹੈਗੀ, ਠੀਕ ਹੈ ਨਾ?
ਨਹੀਂ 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 ਦੀ, ਭਰੋਸੇ ਦੀ ਗੱਲ ਨਹੀਂ। ਮੈਂ ਕਹਿੰਦੀ ਆ ਵੀ ਸ਼ਾਇਦ ਹੋ ਸਕਦਾ ਕਿ ਤੁਸੀਂ ਮੈਨੂੰ ਦਿਲਾਸਾ ਦੇਣ ਲਈ ਕੁਝ ਕਹਿ ਰਹੇ ਹੋ, ਝੂਠ ਬੋਲ ਰਹੇ ਹੋ ਵੀ ਇਹਨੂੰ ਨਾ ਦੁੱਖ ਹੋਵੇ। ਤੇ ਨਹੀਂ ਤਾਂ ਫਿਰ ਤੁਸੀਂ ਐਂ ਦੇਖੋ, ਤੁਸੀਂ ਮੈਨੂੰ ਦੋ ਦਿਨ ਦਾ ਕਿਹਾ ਸੀ ਵੀ ਦੋ ਦਿਨਾਂ 'ਚ ਮੰਮੀ ਇੱਥੇ ਆਊਗੀ, ਅਸੀਂ ਲੈ ਕੇ ਆਵਾਂਗੇ। ਫਿਰ ਕੀ ਹੋ ਗਿਆ ਇਹੋ ਜਿਹਾ? ਇੰਨੇ ਦਿਨ ਤਾਂ ਮੰਮੀ ਕਿਤੇ ਆਪਦਾ ਘਰ ਛੱਡ ਕੇ ਉਹੀ ਨਹੀਂ ਰਹਿੰਦੇ, ਕਦੇ ਨਹੀਂ ਘਰ ਛੱਡ ਕੇ ਇੰਨੇ ਦਿਨ ਹੋ ਗਏ, ਆ ਗਏ ਹੋਣੇ ਆ। ਤੁਸੀਂ ਗੱਲ ਤਾਂ ਕਰੋ ਇੱਕ ਵਾਰੀ।
ਤੈਨੂੰ ਪਤਾ ਸਮੇਂ ਦੇ ਨਾਲ ਨਾਲ ਬੰਦੇ ਦੇ ਹਾਲਾਤ ਵੀ ਬਦਲ ਜਾਂਦੇ ਨੇਗੇ। ਹੁਣ ਤੂੰ ਪਹਿਲਾਂ ਵਾਲੀਆਂ ਗੱਲਾਂ ਭਾਲਦੀ ਆ ਵੀ ਤੇਰੀ ਮੰਮੀ ਕਿਤੇ ਜਾਂਦੀ ਨਹੀਂ ਸੀਗੀ। ਪਹਿਲਾਂ ਉਸ ਘਰੇ ਧੀ ਜਵਾਨ ਸੀਗੀ, ਉਹਨੂੰ ਹਰ ਵਕਤ ਬੂਹਾ ਮੱਲ ਕੇ ਬਹਿਣਾ ਪੈਂਦਾ ਸੀਗਾ। ਹੁਣ ਮਨਿੰਦਰ ਤੈਨੂੰ ਪਤਾ ਉਸ ਘਰ 'ਚ ਕੋਈ ਨਹੀਂ ਹੈਗਾ ਗਾ, ਘਰ ਵੀ ਖਾਣ ਨੂੰ ਆਉਂਦਾ ਗਾ। ਬਾਕੀ ਜੋ ਤੂੰ ਸੋਚਣਾ ਸੋਚੀ ਜਾ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ ਗੀ। ਪਰ ਹੁਣ ਜਦੋਂ ਤੂੰ ਕਹੀ ਦਿੱਤਾ ਵੀ ਮੈਂ ਤਾਂ ਝੂਠ ਹੀ ਬੋਲਦੀ ਹੈਗੀ।
ਨਹੀਂ ਦੀ, ਚ- ਮੈਂ ਉ- ਉਵੇਂ ਨਹੀਂ ਕਿਹਾ ਦੀ, ਸਿਰਫ ਮੈਂ ਤਾਂ ਮੇਰੇ ਕਰਕੇ ਕਿਹਾ ਵੀ ਮੇਰੀ ਖੁਸ਼ੀ ਲਈ ਕਿਹਾ ਵੀ ਸ਼ਾਇਦ ਤੁਸੀਂ ਮੈਨੂੰ ਕੋਈ ਗੱਲ ਲੁਕਾਉਂਦੇ ਹੋ, ਪਰ ਕੋਈ ਗੱਲ ਨਹੀਂ ਜੀ।
ਮਨਿੰਦਰ ਮੰਨ ਲਾ ਮੈਂ ਤੇਰੇ ਤੋਂ ਗੱਲ ਲੁਕਾਉਣੀ ਆ, ਠੀਕ ਹੈ, ਵੀ ਚੱਲ ਤੇਰੇ ਮਗਰ ਸਹੀ ਵੀ ਮੈਂ ਗੱਲ ਲੁਕੋ ਰਹੀ ਹੈਗੀ, ਪਰ ਹਾਲਾਤਾਂ ਤੇ ਤਾਂ ਭਰੋਸਾ ਰੱਖ ਨਾ। ਕਹਿੰਦੇ ਹੁੰਦੇ ਆ ਕਿ ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ ਨਾ, ਤੇਰੇ ਹਾਲਾਤ ਕਿਉਂ ਨਹੀਂ ਸਹੀ ਹੋਣਗੇ? ਤੂੰ ਕਿਉਂ ਨਹੀਂ ਭਰੋਸਾ ਰੱਖਦੀ ਪਰਮਾਤਮਾ ਤੇ ਵੀ ਇਹ ਵੀ ਇਹੋ ਜਿਹਾ ਕੋਈ ਕੰਮ ਹੈ ਹੀ ਨਹੀਂ ਦੁਨੀਆ ਤੇ ਜਿਹੜਾ ਪਰਮਾਤਮਾ ਵੀ ਸੋਲਵ ਨਾ ਕਰੇ, ਵੀ ਤੁਹਾਡੇ ਝੋਲੀ ਖੁਸ਼ੀ ਉਹ ਨਾ ਪਾਵੇ। ਹਰ ਰੋਜ਼ ਉੱਠ ਕੇ ਤਾਂ ਤੂੰ ਆਪਦੀ ਮਾਂ ਲਈ ਅਰਦਾਸਾਂ ਕਰਦੀ ਆ।
ਬਸ ਮੇਰਾ ਮਨ ਜਿਹਾ ਅੱਜ ਦੀ ਬਾਹਲਾ ਐ ਹੋ ਰਿਹਾ ਸੀ ਮੰਮੀ ਨਾਲ ਗੱਲ ਕਰਨ ਨੂੰ, ਤਾਂ ਹੀ ਮੈਂ ਕਹਿਤਾ। ਚੱਲ ਕੋਈ ਗੱਲ ਨਹੀਂ, ਜਦੋਂ ਤੁਹਾਡੀ ਉਹਨਾਂ ਨਾਲ ਗੱਲ ਹੋ ਗਈ ਨਾ, ਉਦੋਂ ਮੇਰੀ ਗੱਲ ਕਰਵਾ ਦਿਓ।
ਨਾ। ਮੇਰਾ ਵੀ ਬਹੁਤ ਦਿਲ ਕਰਦਾ ਹੁੰਦਾ ਵੀ ਜੇ ਫੋਨ ਹੋਵੇ ਨਾ ਰੱਬ ਕੋਲ, ਮੈਂ ਵੀ ਆਪਦੀ ਮਾਂ ਨੂੰ ਫੋਨ ਲਾਵਾਂ। ਤੇ ਮੈਂ ਦੱਸ ਕੀ ਕਰਾਂ ਫਿਰ? ਮੈਂ ਵੀ ਜਿੱਦ ਕਰਾਂ? ਮੈਂ ਤਾਂ ਕਿਸੇ ਨੂੰ ਕਹਿਣ ਜੋਗੀ ਵੀ ਨਹੀਂ, ਤੂੰ ਤਾਂ ਮੈਨੂੰ ਕਹਿ ਲੈਨੀ ਆ ਕੇ।
ਨਾ ਦੀ, ਤੂੰ ਰੋ ਨਾ, ਸੌਰੀ ਮੈਂ ਤੇਰਾ ਮਨ ਦੁਖੀ ਕੀਤਾ ਸੱਚੀ। ਤੂੰ ਰੋ ਨਾ ਸੱਚੀ, ਕੋਈ ਗੱਲ ਨਹੀਂ। ਨਾਲੇ ਮੇਰੀ ਮਾਂ ਵੀ ਤਾਂ ਤੇਰੀ ਮਾਂ ਹੀ ਆ। ਜੇ ਇੱਥੇ ਮੰਮੀ ਆਊਗੀ ਤਾਂ ਆਪਾਂ ਦੋਵੇਂ ਉਹਦੀਆਂ ਧੀਆਂ ਹੈ, ਉਹਨਾਂ ਸਾਰੇ ਦੁੱਖ ਦਰਦ ਸਾਂਝੇ ਕਰਾਂਗੇ, ਢਿੱਡ ਦੀਆਂ ਗੱਲਾਂ ਕਰਾਂਗੇ ਆਪਦੀਆਂ ਨਾ। ਤੁਸੀਂ ਵੀ ਉਹਦੇ ਨਾਲ ਆਪਦੀ ਜਿਹੋ ਜਿਹੀ ਮਰਜ਼ੀ ਗੱਲ ਕਰਿਓ। ਨਾਲ ਤੁਸੀਂ ਮੰਮੀ ਦਾ ਸੁਭਾਅ ਦੇਖੋ, ਤੁਹਾਨੂੰ ਮੇਰੇ ਨਾਲ ਵੱਧ ਪਿਆਰ ਕਰੂਗੀ ਮੰਮੀ।
ਹਾਂ ਮਨਿੰਦਰ, ਪਰ ਤੂੰ ਆਹ ਨਾ ਸੋਚਿਆ ਕਰ ਕਿ ਮੈਂ ਤੈਨੂੰ ਝੂਠ ਬੋਲਦੀ ਆ।
ਨਹੀਂ ਨਹੀਂ ਦੀ, ਸੌਰੀ ਦੀ। ਚੱਲ ਚੰਗਾ, ਤੂੰ ਰੋ ਨਾ, ਤੂੰ ਆਪਦੀਆਂ ਲਿਪਸਟਿਕਾਂ ਹੀ ਦੇਖ ਲੈ, ਇਹਨਾਂ 'ਚ ਜਿਹੜੀ ਤੈਨੂੰ ਵਧੀਆ ਲੱਗੀ ਉਹ ਮੈਨੂੰ ਕੱਢ ਕੇ ਦੇ ਦੇ। ਚੰਗਾ, ਹਾਸੀ ਹੱਸ ਕੇ ਦਿਖਾ ਦੇ। ਹਾਂ, ਬਸ ਐਂ ਸੋਹਣੀ ਲੱਗਦੀ ਆ। ਚੱਲ ਮੈਂ ਆਪਣੇ ਦੋਨਾਂ ਵਾਸਤੇ ਚਾਹ ਬਣਾ ਕੇ ਲਿਆਉਣੀ ਆ, ਬਹਿ ਕੇ ਗੱਪੇ ਮਾਰਾਂਗੇ ਪੀ ਕੇ।
ਠੀਕ ਹੈ। ਕੀ ਦੱਸਾਂ ਮਨਿੰਦਰ ਵੀ ਤੂੰ ਸੱਚ ਹੀ ਪੜਿਆ ਮੇਰੇ ਮੂੰਹ ਤੋਂ ਕਿ ਮੈਂ ਤੈਨੂੰ ਝੂਠ ਬੋਲਦੀ ਆ, ਪਰ ਮੇਰੇ ਕੋਲ ਕੋਈ ਚਾਰਾ ਨਹੀਂ ਹੈਗਾ। ਮੈਂ ਕੀ ਕਰਾਂ, ਤੈਨੂੰ ਝੂਠ ਬੋਲ ਰਹੀ ਆ ਮੈਂ।
ਕੰਮੋ, ਓਹੋ, ਗਰਮੀ ਬਹੁਤ ਆ ਯਾਰ ਬਾਹਰ ਤਾਂ, ਉਧਰੋਂ ਮੀਂਹ ਪਈ ਜਾਂਦਾ। ਮੇਰੀ ਗੱਲ ਸੁਣੀ, ਨਾਲੇ ਗਰਮੀ ਹੋਈ ਪਈ, ਅੱਗ ਲੱਗੀ ਜਾਂਦੀ, ਉਧਰੋਂ ਮੀਂਹ ਪਈ ਜਾਂਦਾ। ਕੀ ਹੋ ਗਿਆ, ਢਿੱਲਾ ਜਿਹਾ ਮੂੰਹ ਕੀਤਾ?
ਨਹੀਂ ਨਹੀਂ, ਕੁਛ ਨਹੀਂ ਹੋਇਆ, ਬਸ ਠੀਕ ਆ।
ਕੁਛ ਨਹੀਂ ਹੋਇਆ?
ਮੈਂ ਨਾ ਇਹ ਕਹਿੰਨੀ ਹੈਗੀ, ਹਮ, ਹਰ ਰੋਜ਼ ਨਾ ਮਨਿੰਦਰ ਦੇ ਸਵਾਲਾਂ ਦੇ ਮੇਰੇ ਤੋਂ ਜਵਾਬ ਨਹੀਂ ਦਿੱਤੇ ਜਾਂਦੇ ਹੈਗੇ ਗੇ। ਉਹਨੂੰ ਨਾ ਸੱਚ ਦੱਸ ਹੀ ਦਿੰਦੇ ਆ ਵੀ ਭਾਈ ਤੇਰੀ ਭੂਆ ਦਾ ਮੁੰਡਾ ਨਹੀਂ ਚਾਹੁੰਦਾਗਾ ਵੀ ਤੇਰੀ ਮਾਂ ਤੈਨੂੰ ਮਿਲੇ।
ਉਹ ਕੰਮੋ, ਤੂੰ ਕਮਲੀ ਹੋਈ ਆ ਹੈ? ਆ ਜਿਹੜੀ ਉਹ ਨੌਕਰੀ ਲੱਗੀ ਆ ਨਾ ਕਰਨ, ਉਹ ਇਹੀ ਗੱਲ ਕਾਰਨ ਲੱਗੀ ਆ ਵੀ ਮੇਰੀ ਮਾਂ ਆਊਗੀ ਹੈ ਤੇ ਕਿੰਨੀ ਖੁਸ਼ ਹੋਊਗੀ ਦੇਖ ਕੇ।
ਪਰ ਕਿਸੇ ਦੇ ਅਰਮਾਨਾਂ ਦਾ ਕਤਲ ਕਰਨਾ, ਕਿਸੇ ਦੇ ਭਰੋਸੇ ਦਾ ਕਤਲ ਕਰਨਾ, ਇਹ ਵੀ ਚੰਗੀ ਗੱਲ ਨਹੀਂ ਨਾ ਹੈਗੀ।
ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਦਾ, ਤੂੰ ਗੱਲਾਂ ਨੂੰ ਨਾ ਸਾਰੀਆਂ ਨੂੰ ਸਮਝਿਆ ਕਰ। ਜਿਹੜਾ ਕੁਝ ਮੈਂ ਸੋਚੀ ਬੈਠਾ ਨਾ, ਉਹ ਮੈਂ ਹੀ ਸੋਚਦਾ, ਠੀਕ ਆ? ਮੈਂ ਹੁਣ ਤੈਨੂੰ ਹਰ ਗੱਲ ਨਾ ਸਮਝਾ ਹਰ ਗੱਲ ਤੇ- ਮੇਰੀ ਗੱਲ ਸੁਣ, ਹਰ ਗੱਲ ਨਾ ਤੈਨੂੰ ਸਮਝਾ ਕੇ ਨਹੀਂ ਦੱਸ ਸਕਦਾ ਮੈਂ।
ਮੈਨੂੰ ਨਹੀਂ ਪਤਾ ਕੀ ਸੋਚਦੇ ਹੋ ਕੀ ਨਹੀਂ।
ਹੁਣ ਤੈਨੂੰ ਮੈਂ ਦੱਸਦਾ ਵੀ ਮੈਂ ਕੀ ਸੋਚੀ ਜਾਂਦਾ। ਮੈਂ ਇਹ ਗੱਲ ਸੋਚੀ ਜਾਂਦਾ ਵੀ ਪਹਿਲਾਂ ਤਾਂ ਮੈਂ ਬਖਸ਼ਦਾ ਸੀਗਾ ਵੀ ਉਹ ਮੁੰਡਾ ਜਿਹਾ ਨਾ ਜਵਾਕ ਆ, ਜਵਾਕ ਆ।
ਕਿਹੜਾ ਮੁੰਡਾ?
ਉਹ ਇਹਦੀ ਭੂਆ ਦਾ ਕੀ ਨਾਂ ਉਹਦਾ?
ਨਵੀਨ ਸ਼ਾਇਦ।
ਨ- ਨਵੀਨ ਆ ਉਹਦਾ ਨਾਂ?
ਸ਼ਾਇਦ, ਹਾਂ ਇਹੀ ਹੈ।
ਮੈਂ ਤਾਂ ਇਹੀ ਗੱਲ ਸੋਚੀ ਜਾਂਦਾ ਸੀ ਵੀ ਜਵਾਕ ਆ, ਸੁਧਰ ਜੂ। ਪਰ ਨਾ ਮੈਂ ਨਾ ਇਸ ਗੱਲ ਦੀ ਜੜ ਤੱਕ ਜਾਣਾ ਚਾਹੁੰਦਾ। ਮਨਿੰਦਰ ਦੀ ਮਾਂ ਨੂੰ ਨਾ ਮੈਂ ਪੰਜ ਮਿੰਟਾਂ 'ਚ ਲਿਆਵਾਂ। ਤੈਨੂੰ ਪਤਾ ਵੀ ਸਾਡੇ ਹੱਥ 'ਚ ਹੈ ਕੀ ਨਹੀਂ ਹੈਗਾ, ਸਾਰਾ ਕੁਝ ਹੈ ਤੇ ਸਾਰੀਆਂ ਗੱਲਾਂ ਜਾਣਦਾ ਮੈਂ। ਮੈਂ ਉਹਨੂੰ ਨਾ ਬੱਚਾ ਕਰਕੇ ਛੱਡੀ ਜਾਂਦਾ ਵੀ ਉਹ ਜਵਾਕ ਆ, ਕਿਉਂਕਿ ਰਿਸ਼ਤੇ ਜੁੜਦੇ ਜੁੜਦੇ ਜੁੜ ਜਾਂਦੇ ਆ ਤੇ ਟੁੱਟਦੇ ਟੁੱਟਦੇ ਟੁੱਟ ਜਾਂਦੇ ਆ।
ਆਖੇ ਮੈਂ ਤਾਂ ਜਵਾਕ ਸਮਝ ਕੇ ਛੱਡੀ ਆ ਨਾ, ਉਹਦੇ ਵਿੱਚ ਜਵਾਕਾਂ ਵਾਲੀ ਗੱਲ ਕਿਹੜੀ ਹੈਗੀ? ਜਿਹੜੇ ਬੰਦੇ ਨੂੰ ਇੰਨਾ ਦਿਮਾਗ ਆਗਾ ਵੀ ਮੈਂ ਘਰ ਦਾ ਵੀ ਵੇਚਦਾ, ਮੈਂ ਜ਼ਮੀਨ ਵੀ ਹੜੱਪ ਲਾਂ, ਹੈ ਵੀ ਉਹਦੀ ਮਾਂ ਨੂੰ ਉਹਦੇ ਨਾਲ ਵਰਤਣ ਨਾ ਦੇਵਾਂ, ਉਹ ਜਵਾਕ ਉਹ? ਪਹਿਲੇ ਮੈਨੂੰ ਦੱਸਿਓ ਤੁਸੀਂ, ਜਵਾਕ ਉਹ?
ਜਵਾਕ ਹੀ ਆ, ਤੈਨੂੰ ਇਹ ਗੱਲ ਪਤਾ? ਉਹਨੂੰ ਜਿਵੇਂ ਕਹੀ ਜਾਂਦੇ ਆ ਨਾ, ਉਵੇਂ ਕਰੀ ਜਾਂਦਾ, ਪਰ ਉਹਦੇ ਮਗਰ ਜਿਹੜਾ ਦਿਮਾਗ ਆ ਨਾ, ਸ਼ਾਤਰ ਦਿਮਾਗ, ਉਹ ਕਿਸੇ ਹੋਰ ਦਾ ਚੱਲਦਾ।
ਹੋਰ ਕਿਸੇ ਦਾ ਨਹੀਂ ਹੈਗਾ, ਉਹਦੀ ਮਾਂ ਦਾ ਹੀ ਆ, ਜਿਹੜੀ ਚੱਲ ਕੇ ਜ਼ਮੀਨ ਦੇ ਟੁਕੜੇ ਖਾਤਰ ਇੱਥੋਂ ਤੱਕ ਆ ਗਈ, ਨੀਵੀਂ ਹੋ ਗਈ ਮਨਿੰਦਰ ਮੂਹਰੇ ਆ ਕੇ। ਉਦੋਂ ਸ਼ਾਤਰ ਦਿਮਾਗ ਹੋਰ ਕਿਹਦਾ ਹੋਊਗਾ?
ਫਿਰ ਉਹੀ ਤਾਂ ਤੈਨੂੰ ਗੱਲ ਕਹੀ ਜਾਂਦਾ ਵੀ ਕਾਰਵਾਈ ਇੱਥੇ ਨਵੀਨ ਤੇ ਨਹੀਂ, ਉਹਦੀ ਮਾਂ ਤੇ ਹੋਊਗੀ ਤੇ ਉਹ ਸਬੂਤਾਂ ਦੇ ਆਧਾਰ ਤੇ ਹੋਊਗੀ। ਐਂ ਆਪਾਂ ਕਿਸੇ ਤੇ ਕਾਰਵਾਈ ਨਹੀਂ ਕਰ ਸਕਦੇ।
ਉਹ ਤੁਸੀਂ ਉਹ ਕਾਰਵਾਈ ਕੂਰਵਾਈ ਛੱਡੋ, ਠੀਕ ਹੈ ਨਾ? ਸਿੱਧਾ ਜਾ ਕੇ ਹੱਲ ਲੱਭੋ ਇਹਦਾ। ਆ ਜਦੋਂ ਜਿੰਨਾ ਟਾਈਮ ਆਪਾਂ ਆ ਜਿਹੜਾ ਤੁਸੀਂ ਆ ਕਾਰਵਾਈਆਂ 'ਚ ਲ- ਵਕਤ ਲੰਘਾਉਣਾਗਾ ਨਾ, ਅਗਲੇ ਦੇ ਸਿੱਧਾ ਮੂੰਹ ਤੇ ਜਾ ਕੇ ਪੁੱਛੋ ਵੀ ਭਾਲਦੇ ਕੀ ਹੋ ਵੀ ਜ਼ਮੀਨ ਤੁਹਾਨੂੰ ਨਹੀਂ ਮਿਲਦੀ ਹੈਗੀ।
ਕੰਮੋਂ ਸਾਫ਼ ਤੇ ਸਪਸ਼ਟ ਪਤਾ ਵੀ ਭਾਲਦੇ ਉਹ ਕੀ ਆ ਇਹ ਵੀ ਗੱਲ ਤੈਨੂੰ ਪਤਾ, ਮੈਂ ਸਮਝੀ ਜਾਂਦਾ, ਤੂੰ ਵੀ ਇਹਨੂੰ ਸਮਝ ਵੀ ਉਹਨਾਂ ਨੂੰ ਜ਼ਮੀਨ ਚਾਹੀਦੀ ਆ, ਉਹ ਸਾਰਾ ਕੁਝ ਉਹਦਾ ਘਰ-ਬਾਰ।
ਤੇ ਫਿਰ ਆਹ ਕਾਰਵਾਈਆਂ ਆਪਾਂ ਆਪਾਂ ਕੌ- ਕੌਣ ਆ ਕਾਰਵਾਈਆਂ ਕਰਨ ਵਾਲੇ? ਕਿਉਂਕਿ ਕਾਰਵਾਈਆਂ ਤਾਂ ਨਾ ਹੋਵੇ ਜਾਂ ਉਹਨਾਂ ਕਤਲ ਕੀਤਾ ਹੋਵੇ ਜਾਂ ਕੁਝ ਹੋਰ ਹੋਵੇ, ਇਹ ਤਾਂ ਸਿੱਧੀ ਗੱਲ ਤੱਕ ਬਹਿ ਕੇ ਗੱਲ ਕਰਨੀ ਪੈਣੀ ਆ, ਆਪਾਂ ਨੂੰ ਨਿਬੇੜਨੀ ਪੈਣੀ ਆ।
ਕੰਮੋ ਮੇਰੀ ਗੱਲ ਸੁਣ, ਜਿਹੜੀ ਉਹਦੀ ਮਾਂ ਗਈ ਨਾ, ਉਹ ਕਸੂਤੀ ਫਸੀ ਵੀ ਆ, ਉਹਦੇ ਦਿਮਾਗ 'ਚ ਕੋਈ ਗੱਲ ਪਾਉਣੀ ਪਊ। ਜੇ ਆਪਾਂ ਨੂੰ ਕੋਈ ਉਹਨਾਂ ਦੀ ਸਾਜ਼ਿਸ਼ ਮਿਲੇ ਨਾ, ਤਾਂ ਉਹ ਉਹਨਾਂ ਨੂੰ ਕੋਈ ਰਿਕਾਰਡਿੰਗ ਮਿਲ ਜੇ, ਕੋਈ ਲਿਖਤ ਮਿਲ ਜੇ, ਉਹਦੀ ਮਾਂ ਨੂੰ ਦਿਖਾ ਕੇ ਵੀ ਭਾਈ ਆ ਤੇਰੀ ਧੀ ਦੀ ਜ਼ਮੀਨ ਹੜੱਪਣਾ ਚਾਹੁੰਦੇ ਆ, ਫੇਰ ਉਹਦੀ ਮਾਂ ਦੇ ਦਿਮਾਗ 'ਚ ਗੱਲ ਪਊਗੀ। ਉਹਨੂੰ ਐ ਆ ਵੀ ਧੀ ਨਾਲੋਂ ਤਾਂ ਮੈਂ ਪਹਿਲਾਂ ਹੀ ਟੁੱਟ ਗਈ ਆ, ਹੁਣ ਕਿਤੇ ਇਹਨਾਂ ਦੇ ਨਾਲੋਂ ਨਾ ਟੁੱਟ ਜੇ। ਉਹ ਹੈਗੀ ਆ ਇੱਕ ਭੋਲੀ।
ਹੌਲੀ ਬੋਲੋ ਫਿਰ, ਜੇ ਮਨਿੰਦਰ ਨੇ ਸੁਣ ਲਿਆ ਫਿਰ ਔਖਾ ਹੋ ਜਾਊਗਾ।
ਉਹ ਨਹੀਂ, ਮਨਿੰਦਰ ਨਹੀਂ ਸੁਣਦੀ, ਉਹਦੀ ਮਾਂ ਹੈਗੀ ਆ ਭੋਲੀ, ਉਹਦੇ ਦਿਮਾਗ 'ਚ ਇਹ ਗੱਲਾਂ ਆਪਾਂ ਨੂੰ ਵਿਖਾਉਣੀਆਂ ਪੈਣਗੀਆਂ, ਆਪਾਂ ਨੂੰ ਸਬੂਤ ਲੈ ਕੇ ਉਹਦੇ ਸਾਹਮਣੇ ਕਰਨਾ ਪਊ, ਫੇਰ ਉਹਦੇ ਦਿਮਾਗ 'ਚ ਪਊ, ਫੇਰ ਉਹਦੀ ਮਾਂ ਆਪਣੇ ਨਾਲ ਤੁਰ ਸਕਦੀ।
ਚਲੋ ਜੋ ਵੀ ਕਰਨਾ ਨਾ ਛੇਤੀ ਕਰੋ, ਮੇਰੇ ਤੋਂ ਹੁਣ ਮਨਿੰਦਰ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ।
ਬਸ ਮੇਰੀ ਗੱਲ ਸੁਣ, ਮੈਂ ਵੀ ਤੈਨੂੰ ਪਤਾ ਆਹ ਮੂੰਹ ਨਹੀਂ ਤੇਰਾ ਦੇਖ ਸਕਦਾ, ਤੈਨੂੰ ਨਾਰਾਜ਼ ਹੁੰਦੀ ਨਹੀਂ ਦੇਖ ਸਕਦਾ। ਕੋਈ ਗੱਲ ਨਹੀਂ, ਥੋੜੇ ਜਿਹੇ ਦਿਨ ਮੈਨੂੰ ਦੇ ਤੇ ਮੈਂ ਕਰਦਾ ਇਹਦਾ ਹੱਲ, ਠੀਕ ਆ ਨਾ?
ਠੀਕ ਹੈ।
ਚੱਲ ਕੋਈ ਗੱਲ ਨਹੀਂ, ਚਾਹ ਪੀ ਲਈ ਤੂੰ?
ਨਾ, ਬਣਾਈ ਜਾਂਦੀ ਹੈ ਮਨਿੰਦਰ।
ਚੱਲ ਆ ਜਾ, ਬਾਹਰ ਬੈਠ ਕੇ ਨਾ ਦੋਨੇ ਇਕੱਠੇ ਪੀਂਦੇ ਆ।